ਜਿਹੜਾ ਰਾਤਾਂ ਦਾ ਤਾਪਮਾਨ ਆ ਆਉਂਦੇ ਦਿਨਾਂ ਦੇ ਵਿੱਚ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ ਕਿ 7 ਨੂੰ ਜਾਂ 8 ਫਰਵਰੀ ਨੂੰ ਉਹ 0 ਡਿਗਰੀ ਸੈਲਸੀਅਸ ਜਾਂ 0 ਤੋਂ ਥੱਲੇ ਹਜੇ ਵੀ ਜਾ ਸਕਦਾ ਗਾ।
ਹੂੰ
ਇੱਕ ਅੱਧੀ ਜਗ੍ਹਾ ਗੜੇਮਾਰ ਵੀ ਹੋ ਸਕਦੀ ਹੈ ਅੱਜ ਰਾਤ ਨੂੰ, ਪਰ ਬਹੁਤ ਰੇਅਰ ਹੋਊਗੀ, ਕੋਈ 2-4 ਪਿੰਡਾਂ ਦੇ ਵਿੱਚ ਕਿਸੇ ਇਦਾਂ ਹੋ ਸਕਦੀ ਹੈ, ਵਾਈਡ ਸਪਰੈਡ ਹੋਣ ਦੇ ਚਾਂਸਸ। 6, 7, 8, 9 ਤਰੀਕ ਨੂੰ ਚੰਗੀਆਂ ਜਿਹੜੀਆਂ ਵਧੀਆ ਧੁੱਪਾਂ, ਐਨ ਚਿੱਟੀਆਂ ਜਿਹੜੀਆਂ ਚਿੱਟੇ ਜਿਹੜੇ ਦਿਨ ਨੇ ਚਮਕਦੇ ਸੂਰਜ ਦੇ, ਉਹ ਲੱਗਦੇ ਆਸਾਰ ਜਿਹੜੇ ਬਣ ਰਹੇ ਨੇ ਫਰਵਰੀ ਦੇ ਦੂਜੇ ਹਫ਼ਤੇ ਦੇ ਦੌਰਾਨ।
ਹੂੰ ਹੂੰ ਕਿਸਾਨ ਕੀ ਇਸ ਵੇਲੇ ਜਿਹੜਾ ਚਿੰਤਾ ਦੇ ਵਿੱਚ ਹੈ, ਉਹਨੂੰ ਕੋਈ ਰਾਹਤ ਮਿਲ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦੀ ਜਿਹੜੀ ਸੰਭਾਵਨਾਵਾਂ ਹੈ ਉਹ ਘਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਮੀਂਹ ਪਊਗਾ ਹੋਰ?
ਚੰਗੀ ਗੱਲ ਕਿਸਾਨੀ ਪੱਖ ਤੋਂ ਜਾਂ ਜਿਹੜੇ ਵੀ ਪੱਖ ਨੂੰ ਮੀਂਹ ਜਾਂ ਗੜੇ ਪ੍ਰਭਾਵਿਤ ਕਰਦੇ ਆ, ਤਾਂ ਉਸ ਪੱਖ ਤੋਂ ਇਹ ਆ ਕਿ ਘੱਟੋ ਘੱਟ 13-14 ਤਰੀਕ ਤੱਕ ਐਦਾਂ ਦਾ ਮੀਂਹ ਵਾਲਾ ਸਿਸਟਮ ਹਾਲ ਦੀ ਘੜੀ ਜਿਹੜਾ ਉਹ ਕੋਈ ਆਉਂਦਾ ਜਾਪ ਨਹੀਂ ਰਿਹਾ। ਧੁੰਦ ਸਿਰਫ ਕੱਲ੍ਹ ਨੂੰ 5 ਨੂੰ ਪਊਗੀ ਜਾਂ ਉਸ ਤੋਂ ਬਾਅਦ ਮਾੜੀ ਮੋਟੀ ਕਿਤੇ ਗਾਹਾਂ 11 ਜਾਂ 12 ਫਰਵਰੀ ਦੇ ਨੇੜੇ ਵੇਖਣ ਨੂੰ ਮਿਲ ਸਕਦੀ ਹੈ, ਪਰ ਲਾਸਟ ਦਿਨ ਧੁੰਦ ਦਾ ਕੱਲ੍ਹ ਨੂੰ ਹੀ ਹੋ ਸਕਦਾ।
ਹੂੰ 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 ਹੂੰ
ਦੱਖਣੀ ਹਰਿਆਣੇ 'ਚ ਬਹੁਤੇ ਖੇਤਰਾਂ 'ਚ ਧੁੰਦ ਹੋਊਗੀ ਤੇ ਤਰਨਤਾਰਨ, ਕਪੂਰਥਲਾ, ਜਲੰਧਰ ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਧੁੰਦ ਵੇਖਣ ਨੂੰ ਮਿਲ ਸਕਦੀ ਹੈ ਕੱਲ੍ਹ ਸਵੇਰ।
ਮੌਸਮ ਪੂਰੇ ਤਰੀਕੇ ਨਾਲ ਕਦੋਂ ਖੁੱਲ ਜੂਗਾ, ਜਦੋਂ ਆਪਾਂ ਕਵਾਂਗੇ ਕਿ ਹਾਂ ਮੌਸਮ ਬਦਲ ਗਿਆ, ਕੋਟੀਆਂ ਲਹਿ ਜਾਣਗੀਆਂ, ਸ਼ਰਟਾਂ ਦੇ ਵਿੱਚ ਜਾਂ ਹਲਕੇ ਕੱਪੜਿਆਂ ਦੇ ਵਿੱਚ ਆਪਾਂ ਆ ਜਾਵਾਂਗੇ?
ਉਹਦੀ ਉਮੀਦ ਆਪਾਂ 20 ਫਰਵਰੀ ਤੋਂ ਬਾਅਦ ਹੀ ਕਰ ਸਕਦੇ ਹਾਂ। ਹਾਲ ਦੀ ਘੜੀ ਉਸ ਪੱਧਰ ਦੀ ਖੁੱਲਣ ਦੀ ਉਮੀਦ ਤਾਂ ਨਹੀਂ ਹੈਗੀ, ਪਰ ਵਿੱਚ ਵਿੱਚ ਦੀ ਇੱਕ ਦੋ ਦਿਨ ਇਹੋ ਜਿਹੇ ਆਉਂਦੇ ਰਹਿਣਗੇ।
ਕਲਾਈਮੇਟ ਜਿਹੜਾ ਇਹ ਚੇਂਜ ਹੋ ਰਿਹਾ ਹੈ, ਇਸ ਦਾ ਪੰਜਾਬ ਦੇ ਉੱਤੇ ਤੁਹਾਨੂੰ ਕਿੰਨਾ ਕੁ ਅਸਰ ਨਜ਼ਰ ਆ ਰਿਹਾ?
ਤੇ ਪੰਜਾਬ ਆਪਦੇ ਪੱਧਰ ਤੇ ਵੀ ਕਲਾਈਮੇਟ ਦੇ ਵਿੱਚ ਕਾਫੀ ਜ਼ਿਆਦਾ ਚੇਂਜ ਪੈਦਾ ਕਰ ਰਿਹਾ ਹੈਗਾ। ਸਿਰਫ ਆਪਾਂ ਗੜਿਆਂ ਦੀ ਜੇ ਗੱਲ ਨਾ ਕਰੀਏ ਤਾਂ ਜਦੋਂ ਮੌਨਸੂਨ ਆਉਂਦੀ ਆ ਉਹਨੂੰ ਵੀ ਪੰਜਾਬ ਸਿੱਧੇ ਤੌਰ ਤੇ ਪ੍ਰਭਾਵਿਤ ਕਰਦਾ, ਕਿਉਂਕਿ ਜਦੋਂ ਮੌਨਸੂਨ ਨੇ ਪੰਜਾਬ ਤੱਕ ਆਉਣਾ ਹੁੰਦਾ ਗਾ ਤਾਂ ਉਸ ਟਾਈਮ ਪੰਜਾਬ ਸੁੱਕਾ ਹੁੰਦਾ ਜਦੋਂ ਮੌਨਸੂਨ ਚੱਲਦੀ ਆ ਬੰਗਾਲ ਦੀ ਖਾੜੀ ਤੋਂ। ਪਰ ਜਦੋਂ ਮੌਨਸੂਨ ਇੱਥੇ ਪਹੁੰਚ ਰਹੀ ਹੁੰਦੀ ਆ ਉਦੋਂ 7-8 ਦਿਨ ਪਹਿਲਾਂ ਸਾਰਾ ਪੰਜਾਬ ਇੱਕ ਧਰਤੀ ਸੁੱਕੀ ਨਾ ਰਹਿ ਕੇ ਇੱਕ ਪੰਜਾਬ ਸਾਗਰ ਬਣ ਜਾਂਦਾ, ਕਿਉਂਕਿ ਸਾਰੇ ਝੋਨੇ ਦੇ ਫੀਲਡ ਖੜੇ ਹੁੰਦੇ ਨੇ।
ਹੂੰ
ਤਾਂ ਮੌਨਸੂਨ ਆਉਂਦੀ ਆਉਂਦੀ ਕਨਫਿਊਜ਼ ਹੋ ਜਾਂਦੀ ਹੈ ਕਿ ਮੈਂ ਪੰਜਾਬ ਵੜਾਂ ਕਿ ਮੈਂ ਹਿਮਾਚਲ ਜਾਵਾਂ।
ਬਿਲਕੁਲ।
ਜਿਵੇਂ ਸਾਡੇ ਇੱਥੇ ਪੰਜਾਬ ਦੇ ਵਿੱਚ ਆਮ ਕਹਾਵਤ ਆ ਕਿ ਜਦੋਂ ਕਦੇ ਗੜੇ ਪੈਣ ਲੱਗਦੇ ਸੀ ਤਾਂ ਸਾਡੀਆਂ ਜਿਹੜੀਆਂ ਮਾਤਾਵਾਂ ਸੀ ਉਹ ਤਵਾ ਮੂਧਾ ਮਾਰ ਦਿੰਦੀਆਂ ਸੀ ਵਿਹੜੇ 'ਚ, ਤਾਂ ਉਸ ਵੇਲੇ ਗੜੇ ਰੁਕ ਜਾਂਦੇ ਸੀਗੇ।
ਹੂੰ ਹੂੰ
ਉਹ ਅਸਲ ਕਾਰਨ ਇਹ ਹੁੰਦਾ ਸੀ ਕਿ ਗੜਿਆਂ ਦਾ ਜਿਹੜਾ ਟਾਈਮ ਸਪੈਨ ਹੁੰਦਾ ਉਹ 2 ਮਿੰਟ 3 ਮਿੰਟ ਇੰਨਾ ਕੁ ਹੁੰਦਾ ਸੀ ਪਹਿਲਾਂ,
ਬਿਲਕੁਲ।
ਪਰ ਹੁਣ ਟਾਈਮ ਸਪੈਨ ਵੱਧ ਰਿਹਾ ਕਿ ਜਦੋਂ ਜਿੱਥੇ ਡਿੱਗਣ ਲੱਗ ਗਏ ਉਹ ਲਗਾਤਾਰ ਡਿੱਗਦੇ ਜਾਂਦੇ ਹੈਗੇ।
ਤੁਸੀਂ ਅੰਤਰ ਮਹਿਸੂਸ ਕੀਤਾ ਇਸ ਵਾਰ ਦੀ ਠੰਡ ਨੇ ਕਿ ਵਾਕਈ ਹੀ ਕੜਾਕੇ ਕੱਢੇ ਨੇ? ਜਿਵੇਂ ਇਸ ਵਾਰ ਸਾਨੂੰ ਨਜ਼ਰ ਵੀ ਆਉਂਦਾ ਹੈ, ਧੁੰਦ ਤਾਂ ਬਹੁਤ ਜ਼ਿਆਦਾ ਰਹੀ ਹੈ, ਪੂਰਾ ਜਨਵਰੀ ਦਾ ਮਹੀਨਾ ਵੀ ਪੂਰੀ ਧੁੰਦ ਰਹੀ ਹੈ ਕਿਉਂਕਿ ਮੀਂਹ ਨਹੀਂ ਪਿਆ ਔਰ ਧੁੰਦ ਦੀ ਉਹ ਚਾਦਰ ਜਿਹੜੀ ਆ ਉਹ ਨਹੀਂ ਨਿਕਲੀ।
ਬਹੁਤ ਸਾਲਾਂ ਬਾਅਦ ਇਦਾਂ ਵਾਪਰਿਆ, ਜੇ ਅਸੀਂ ਗਲਤ ਨਾ ਹੋਈਏ ਤਾਂ ਸ਼ਾਇਦ 1998 ਤੋਂ ਬਾਅਦ ਇਸ ਤਰ੍ਹਾਂ ਵਾਪਰਿਆ ਕਿ ਪੂਰੀ ਦੀ ਪੂਰੀ ਜਨਵਰੀ ਮਹੀਨਾ ਧੁੰਦ ਛਾਈ ਰਹੀ। ਪੰਜਾਬ ਦੇ ਜਾਏ ਨੇ ਉਹ 6 ਰੁੱਤਾਂ ਦਾ ਆਨੰਦ ਮਾਣਦੇ ਨੇ, ਤਾਂ ਆਪਾਂ ਕਿਸੇ ਵੀ ਇੱਕ ਰੁੱਤ ਤੋਂ 2-2.5 ਮਹੀਨਿਆਂ ਬਾਅਦ ਅੱਕ ਜਾਂਦੇ ਹਾਂ। ਇੱਕ ਤਾਂ ਇਹ ਵੱਡਾ ਫੈਕਟਰ ਹੈਗਾ।
ਪੰਜਾਬ 'ਚ ਇਸ ਵਾਰ ਮੌਸਮ ਨੇ ਆਪਣਾ ਇੱਕ ਵੱਖਰਾ ਹੀ ਰੰਗ ਦਿਖਾਇਆ। ਜਿੱਥੇ ਪਹਾੜਾਂ ਦੇ ਵਿੱਚ ਤਾਂ ਸਨੋ ਪੈਂਦੀ ਹੋਈ ਨਜ਼ਰ ਆਉਂਦੀ ਸੀ, ਇਸ ਵਾਰ ਪੰਜਾਬ ਦੇ ਵਿੱਚ ਗੜੇਮਾਰੀ ਨੇ ਹੀ ਪੰਜਾਬ ਦੇ ਲੋਕਾਂ ਨੂੰ ਸਨੋਫਾਲ ਵਰਗਾ ਨਜ਼ਾਰਾ ਵਿਖਾ ਦਿੱਤਾ। ਖਾਸ ਤੌਰ ਦੇ ਉੱਤੇ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਵਿੱਚ ਤਾਂ ਸੜਕਾਂ ਦੇ ਉੱਤੇ ਚਿੱਟੀ ਚਾਦਰ ਵਿਛ ਗਈ ਸੀ। ਜਿਸ ਦਿਨ ਗੜੇ ਪੈਂਦੇ ਨੇ, ਹਰ ਇੱਕ ਵਿਅਕਤੀ ਇਹੀ ਮਹਿਸੂਸ ਕਰ ਰਿਹਾ ਸੀ ਕਿ ਅੱਜ ਪੰਜਾਬ ਦੇ ਵਿੱਚ ਜਿਵੇਂ ਸਨੋਫਾਲ ਹੋ ਰਹੀ ਹੋਵੇ। ਪਰ ਇੱਕ ਦੋ ਦਿਨ ਬੀਤੇ ਔਰ ਅੱਜ ਫੇਰ ਤੋਂ ਮੀਂਹ ਨੇ ਆਪਣਾ ਰੰਗ ਦਿਖਾ ਰਿਹਾ ਹੈ, ਮੀਂਹ ਆਪਣਾ ਰੰਗ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਕਿਸਾਨ ਚਿੰਤਾ ਦੇ ਵਿੱਚ ਹੈ। ਕਿਸਾਨ ਇਹੀ ਸੋਚ ਰਿਹਾ ਕਿਉਂਕਿ ਫਸਲਾਂ ਤਿਆਰ ਬਰ ਤਿਆਰ ਨੇ, ਖੜੀਆਂ ਹੋਈਆਂ ਨੇ ਔਰ ਗੜੇਮਾਰੀ ਕਿਤੇ ਦੁਬਾਰਾ ਨਾ ਹੋ ਜੇ, ਮੀਂਹ ਕਿੰਨੇ ਦੇਰ ਹੋਰ ਚੱਲੂਗਾ, ਇਸ ਨੂੰ ਲੈ ਕੇ ਹਰ ਕਿਸੇ ਦੀ ਚਿੰਤਾ ਬਣੀ ਹੋਈ ਹੈ। ਤਾਂ ਅੱਜ ਮੌਸਮ ਦੇ ਉੱਤੇ ਗੱਲਬਾਤ ਕਰਾਂਗੇ। ਮੌਸਮ ਦੇ ਮਾਹਰ ਸਾਡੇ ਨਾਲ SukhchanGurna ਮੌਜੂਦ ਨੇ। ਫੇਸਬੁੱਕ ਦੇ ਉੱਤੇ ਤੁਸੀਂ ਇਹਨਾਂ ਤੋਂ ਗਿਆਨ ਲੈਂਦੇ ਹੋ, ਤੁਸੀਂ ਇਹਨਾਂ ਦੀਆਂ ਵੀਡੀਓ ਸੁਣਦੇ ਹੋ। ਤਾਂ ਬਾਈ ਨਾਲ ਅੱਜ interview ਕਰਨ ਦਾ ਮਕਸਦ ਇਹੀ ਸੀ ਕਿ ਸਿੱਧੇ ਜਿਹੇ ਸਵਾਲ ਜਿਹੜੇ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਨੇ ਉਹ ਬਾਈ ਤੱਕ ਪਹੁੰਚਾਏ ਜਾਣ, ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਜਾਵੇ। ਬਾਈ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ ਔਰ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਪ੍ਰੋ ਪੰਜਾਬ ਦੀ ਸਮੁੱਚੀ ਟੀਮ ਦਾ ਸਾਨੂੰ ਇਸ ਜਿਹੜਾ ਮੰਚ ਤੇ ਲੈ ਕੇ ਆਉਣ ਦੇ ਲਈ।
ਬਾਈ, ਜਿਵੇਂ ਮੌਸਮ ਦੀ ਆਪਾਂ ਗੱਲ ਕਰ ਰਹੇ ਸੀਗੇ, ਤੁਹਾਡੇ ਧਿਆਨ ਦੇ ਵਿੱਚ ਇਹੋ ਜਿਹਾ ਮੌਸਮ ਪਿਛਲੇ ਸਾਲਾਂ ਨਾਲੋਂ ਕਿੰਨਾ ਕੁ ਵੱਖਰਾ ਰਿਹਾ ਔਰ ਕਿਵੇਂ ਦਾ ਹੁਣ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੈ?
ਜੇਕਰ ਮੋਟੇ ਤੌਰ ਤੇ ਆਪਾਂ ਦੇਖੀਏ ਗਗਨਵੀਰ, ਤਾਂ ਇਹ ਸ਼ਾਇਦ ਬਹੁਤ ਸਾਲਾਂ ਬਾਅਦ ਇਦਾਂ ਵਾਪਰਿਆ। ਜੇ ਅਸੀਂ ਗਲਤ ਨਾ ਹੋਈਏ ਤਾਂ ਸ਼ਾਇਦ 1998 ਤੋਂ ਬਾਅਦ ਇਸ ਤਰ੍ਹਾਂ ਵਾਪਰਿਆ ਕਿ ਪੂਰੀ ਦੀ ਪੂਰੀ ਜਨਵਰੀ ਮਹੀਨਾ ਧੁੰਦ ਛਾਈ ਰਹੀ।
ਅੱਛਾ।
ਤੇ ਦਸੰਬਰ ਤੇ ਜਨਵਰੀ ਦੇ ਵਿੱਚ ਇੱਕ ਵੀ ਮੀਂਹ ਪੰਜਾਬ ਨੂੰ ਨਸੀਬ ਨਹੀਂ ਹੋਇਆ, ਵੇਖਣ ਨੂੰ ਮਿਲਿਆ ਜੀ। ਕੁੱਲ ਮਿਲਾ ਕੇ ਸੁੱਕੀ ਠੰਡ ਲਗਾਤਾਰ ਪੈਂਦੀ ਰਹੀ।
ਜੀ।
ਘੱਟੋ ਘੱਟ ਆਪਾਂ ਕਹਿ ਸਕਦੇ ਹਾਂ ਕਿ 24-25 ਦਸੰਬਰ ਤੋਂ ਧੁੰਦਾਂ ਪੈਣੀਆਂ ਸ਼ੁਰੂ ਹੋਈਆਂ ਸੀ, ਜਿਹੜੀਆਂ ਕਿ ਹਜੇ ਵੀ ਜਾਰੀ ਨੇ। ਸਿਰਫ ਵਿੱਚ ਦੀ ਮੀਂਹ ਆ ਗਏ ਤਾਂ ਉਹਨੂੰ ਬ੍ਰੇਕ ਲੱਗੀ ਆ। ਕੱਲ੍ਹ ਨੂੰ 5 ਨੂੰ ਫੇਰ ਧੁੰਦ ਵੇਖਣ ਨੂੰ ਮਿਲੂ ਪੰਜਾਬ ਦੇ ਕਾਫੀ ਇਲਾਕਿਆਂ ਦੇ ਵਿੱਚ।
ਅੱਛਾ।
ਜਾਂ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਦਸੰਬਰ ਤੇ ਜਨਵਰੀ ਦੇ ਵਿੱਚ ਮੀਂਹ ਨਹੀਂ ਪਿਆ ਸੀਗਾ, ਤਾਂ ਉਹ ਜਿਹੜੀ 2 ਮਹੀਨਿਆਂ ਦੀ ਔੜ ਪਈ ਹੋਈ ਸੀ, ਮੌਸਮ ਨੇ ਉਹ ਕੱਢੀ ਹੈ ਵੀ ਸਾਰਾ ਕੁਝ ਹੁਣ ਇੱਕਦਮ ਹੀ ਸਿੱਟਦਾ।
ਹੂੰ ਹੂੰ ਹੂੰ
ਦੂਜਾ ਕਾਰਨ ਇਹ ਸੀ ਕਿ ਲਗਾਤਾਰ ਜਦੋਂ ਆਪਾਂ ਧੁੰਦ ਛਾਈ ਰਹਿੰਦੀ ਹੈ, ਦਿਨ ਦਾ ਟੈਂਪਰੇਚਰ ਲਗਾਤਾਰ ਡਿੱਗਦਾ ਰਹਿੰਦਾ ਗਾ। ਕੁਝ ਕਲਾਈਮੇਟਿਕ ਚੇਂਜਸ ਵੀ ਇਹਦੇ ਵਿੱਚ ਹੈਗੇ ਨੇ ਤੇ ਕੁਝ ਕੁਦਰਤੀ ਵਰਤਾਰੇ ਕਈ ਜਿਹੜਾ ਕਹਿ ਸਕਦੇ ਦਹਾਕਿਆਂ ਦੇ ਵਕਫੇ ਬਾਅਦ ਇਦਾਂ ਜਿਹੜੇ ਵਾਪਰ ਜਾਂਦੇ ਨੇਗੇ। ਪਰ ਐਤਕੀ ਵੱਖਰਾ ਥੋੜਾ ਜਿਹਾ ਇਹ ਸੀਗਾ ਵੀ ਐਤਕੀ ਗੜੇਮਾਰ ਦੀ ਇੰਨੀ ਜ਼ਿਆਦਾ ਉਮੀਦ ਨਹੀਂ ਸੀ ਵੀ ਇੰਨੀ ਜ਼ਿਆਦਾ ਗੜੇਮਾਰ ਹੋ ਜੂ, ਤੇ ਜਿਹੜੀ ਕਿ ਪੰਜਾਬ ਦੇ ਘੱਟੋ ਘੱਟ ਜੇ ਅਸੀਂ ਗਲਤ ਨਾ ਹੋਈਏ ਤੇ 5-7 ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਗੜੇਮਾਰ ਹੋਈ ਹੈ ਤੇ ਕਈ ਥਾਵਾਂ ਤੇ ਤਾਂ ਗੜੇਮਾਰ ਇਸ ਹੱਦ ਤੱਕ ਹੋਈ ਆ ਵੀ ਧਰਤੀ ਹੈ ਜਿਹੜੀ ਉਹ ਇੱਕ ਤਰ੍ਹਾਂ ਨਾਲ ਚਿੱਟੀ ਕਰਤੀ।
ਜੀ ਹੂੰ ਬਿਲਕੁਲ ਬਾਈ। ਔਰ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਜਿਵੇਂ ਤੁਸੀਂ ਵੀ ਦੱਸਿਆ ਕਿ ਪਹਿਲਾਂ ਮੌਸਮ ਔਰ ਮੀਂਹ ਜਿਹੜਾ ਹੈ ਉਹ ਦਸੰਬਰ ਦੇ ਮਹੀਨੇ ਜਾਂ ਜਨਵਰੀ ਦੇ ਵਿੱਚ ਪੈ ਜਾਂਦਾ ਸੀਗਾ। ਫਸਲਾਂ ਦੇ ਅਨੁਸਾਰ ਆਪਾਂ ਦੇਖਦੇ ਸੀ ਕਿ ਮੀਂਹ ਜਿਹੜਾ ਹੈ ਉਹ ਪੈਂਦਾ ਹੋਇਆ ਨਜ਼ਰ ਆਉਂਦਾ ਸੀਗਾ, ਪਰ ਹੁਣ ਤਾਂ ਫਸਲਾਂ ਬਿਲਕੁਲ ਬਾਈ ਖੜੀਆਂ ਹੋਈਆਂ ਨੇ ਔਰ ਜੇ ਇਦਾਂ ਹੀ ਮੀਂਹ ਚੱਲਦਾ ਰਿਹਾ ਤਾਂ ਫਸਲਾਂ ਦਾ ਨੁਕਸਾਨ ਵੀ ਹੋ ਰਿਹਾ ਔਰ ਕਈ ਥਾਵਾਂ ਤੇ ਤਾਂ ਹੋ ਵੀ ਗਿਆ, ਗੜੇਮਾਰੀ ਨੇ ਨੁਕਸਾਨ ਵੱਡਾ ਕਰ ਵੀ ਦਿੱਤਾ। ਤਾਂ ਕਿਸਾਨ ਕੀ ਇਸ ਵੇਲੇ ਜਿਹੜਾ ਚਿੰਤਾ ਦੇ ਵਿੱਚ ਹੈ, ਉਹਨੂੰ ਕੋਈ ਰਾਹਤ ਮਿਲ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦੀ ਜਿਹੜੀ ਸੰਭਾਵਨਾਵਾਂ ਹੈ ਉਹ ਘਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਮੀਂਹ ਪਊਗਾ ਹੋਰ?
ਹਾਲ ਦੀ ਘੜੀ ਤਾਂ ਇਹ ਦੋ ਸਿਸਟਮ ਸੀਗੇ, ਇੱਕ 31 ਜਨਵਰੀ ਤੇ 1 ਫਰਵਰੀ ਦਾ ਸੀਗਾ ਤੇ ਇੱਕ ਇਹ 3 ਤੇ 4 ਫਰਵਰੀ ਦਾ ਸੀਗਾ।
ਹੂੰ ਹੂੰ
ਇਹ ਸਿਸਟਮ ਨੇ ਮੈਦਾਨੀ ਇਲਾਕਿਆਂ ਦੇ ਵਿੱਚ ਅੱਜ 4 ਤੇ 5 ਫਰਵਰੀ ਦੀ ਰਾਤ ਨੂੰ ਜਿਹੜਾ ਪਾਰ ਲੰਘ ਜਾਣਾ।
ਹੂੰ
ਪਹਾੜਾਂ ਦੇ ਵਿੱਚ ਇਹ 5 ਫਰਵਰੀ ਨੂੰ ਬਣਿਆ ਰਹਿ ਸਕਦਾਗਾ, ਉੱਥੇ ਹਾਲੇ 24-36 ਘੰਟੇ ਹੋਰ ਜਿਹੜੀ ਭਾਰੀ ਬਰਫ਼ਬਾਰੀ ਦਾ ਦੌਰ ਆ ਜਿਹੜਾ ਉਹ ਚੱਲ ਸਕਦਾ।
ਹੂੰ ਹੂੰ
ਚੰਗੀ ਗੱਲ ਕਿਸਾਨੀ ਪੱਖ ਤੋਂ ਜਾਂ ਜਿਹੜੇ ਵੀ ਪੱਖ ਨੂੰ ਮੀਂਹ ਜਾਂ ਗੜੇ ਪ੍ਰਭਾਵਿਤ ਕਰਦੇ ਆ ਤਾਂ ਉਸ ਪੱਖ ਤੋਂ ਇਹ ਆ ਕਿ ਘੱਟੋ ਘੱਟ 13-14 ਤਰੀਕ ਤੱਕ ਐਦਾਂ ਦਾ ਮੀਂਹ ਵਾਲਾ ਸਿਸਟਮ ਹਾਲ ਦੀ ਘੜੀ ਜਿਹੜਾ ਉਹ ਕੋਈ ਆਉਂਦਾ ਜਾਪ ਨਹੀਂ ਰਿਹਾ ਤੇ ਵਿੱਚ ਦੀ 6, 7, 8, 9 ਤਰੀਕ ਨੂੰ ਚੰਗੀਆਂ ਜਿਹੜੀਆਂ ਵਧੀਆ ਧੁੱਪਾਂ ਐਨ ਚਿੱਟੀਆਂ ਜਿਹੜੀਆਂ ਚਿੱਟੇ ਜਿਹੜੇ ਦਿਨ ਨੇ ਚਮਕਦੇ ਸੂਰਜ ਦੇ ਉਹ ਲੱਗਦੇ ਆਸਾਰ ਜਿਹੜੇ ਬਣ ਰਹੇ ਨੇ ਫਰਵਰੀ ਦੇ ਦੂਜੇ ਹਫ਼ਤੇ ਦੇ ਦੌਰਾਨ।
ਅੱਛਾ। ਹੂੰ ਹੂੰ ਅੱਛਾ, ਕਿਉਂਕਿ ਬਾਈ ਬਹੁਤੇ ਲੋਕ ਤਾਂ ਇਸ ਵਾਰ ਇਹੀ ਕਹਿੰਦੇ ਥੱਕ ਗਏ ਕਿ ਅਸੀਂ ਤਾਂ ਜੀ ਸੂਰਜ ਨੂੰ ਹੀ ਤਰਸ ਗਏ, ਸਾਡੇ ਤਾਂ ਧੁੱਪ ਹੀ ਨਹੀਂ ਨਿਕਲੀ, ਧੁੱਪ ਨੂੰ ਹੀ ਤਰਸ ਗਏ। ਤਾਂ ਧੁੱਪ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਨਿਕਲਦੀ ਹੋਈ ਨਜ਼ਰ ਆਊਗੀ। ਮਤਲਬ ਜਿਵੇਂ ਤੁਸੀਂ ਵੀ ਕਿਹਾ ਕਿ ਚਿੱਟੇ ਦਿਨ ਜਿਹੜੇ ਹੁੰਦੇ ਨੇ ਜਾਂ ਖਿੜਦੀ ਹੋਈ ਧੁੱਪ ਜਿਸ 'ਚ ਬੰਦੇ ਨੂੰ ਮਹਿਸੂਸ ਹੁੰਦਾ ਕਿ ਹਾਂ ਮੌਸਮ ਬਦਲ ਗਿਆ।
ਬਿਲਕੁਲ ਬਿਲਕੁਲ ਜੀ, ਆ 2 ਤਰੀਕ ਨੂੰ ਵੀ ਮਾਝੇ, ਦੁਆਬੇ ਤੇ ਪੁਆਧ ਦੇ ਵਿੱਚ ਚੰਗੀ ਧੁੱਪ ਖਿੜੀ ਆ, ਨੀਲੇ ਅੰਬਰ ਦੇ ਜਿਹੜਾ ਦਰਸ਼ਨ ਹੋਏ ਨੇਗੇ, ਵਿੱਚ ਦੀ ਸਿਸਟਮ ਆ ਗਿਆ, ਇਸ ਕਰਕੇ ਤਾਂ ਇਸ ਚੀਜ਼ ਨੂੰ ਬ੍ਰੇਕ ਲੱਗ ਗਿਆ।
ਹੂੰ ਹੂੰ
ਇੱਕ ਗੱਲ ਮੈਂ ਇੱਥੇ ਹੋਰ ਦਾ ਵੀ ਜ਼ਿਕਰ ਕਰਦਾ, ਐਤਕੀ ਠੰਡ ਲੇਟ ਆਈ ਆ।
ਹੂੰ ਹੂੰ ਹੂੰ
ਦਸੰਬਰ ਦੇ ਵਿੱਚ ਸੂਰਜ ਚਮਕਦਾ ਰਿਹਾ, ਜਿਹੜੀਆਂ ਧੁੰਦਾਂ ਦਸੰਬਰ ਦੇ ਵਿੱਚ ਪੈਣੀਆਂ ਹੁੰਦੀਆਂ ਨੇ ਉਹ ਆ ਕੇ ਪੈਣੀਆਂ ਸ਼ੁਰੂ ਹੋਈਆਂ ਨੇਗੇ ਜਨਵਰੀ ਦੇ ਵਿੱਚ।
ਹੂੰ
ਤਾਂ ਦਸੰਬਰ ਦੇ ਵਿੱਚ ਸਾਨੂੰ ਬਹੁਤ ਸਾਰੇ ਮੈਸੇਜ, ਬਹੁਤ ਸਾਰੇ ਕਮੈਂਟ, ਇੱਥੋਂ ਤੱਕ ਕਿ ਕਾਲਾਂ ਵੀ ਆਉਂਦੀਆਂ ਰਹੀਆਂ ਵੀ ਐਤਕੀ ਠੰਡ ਪਊਗੀ ਵੀ ਕਿ ਨਹੀਂ ਪਊਗੀ।
ਹੂੰ
ਤੇ ਸਾਨੂੰ ਕਈ ਤਾਂ ਇਹ ਆਉਂਦੇ ਹੁੰਦੇ ਸੀ ਵੀ ਠੰਡ ਹੁਣ ਨਹੀਂ ਪੈਂਦੀ, ਠੰਡ ਤਾਂ ਉਦੋਂ ਪੈਂਦੀ ਸੀ ਜਦੋਂ ਅਸੀਂ 1974 ਚ ਦੇਖੀ ਆ ਜਾਂ 1988 ਚ ਜਾਂ 1998 ਚ ਦੇਖੀ ਆ।
ਹੂੰ ਹੂੰ
ਤੇ ਜਦੋਂ ਠੰਡ ਪੈਣੀ ਸ਼ੁਰੂ ਹੋ ਗਈ ਤੇ ਲਗਾਤਾਰ ਮਹੀਨਾ ਸੂਰਜ ਨਹੀਂ ਦਿਖਿਆ, ਤੇ ਫਿਰ ਉਹਨੇ ਸੱਜਣਾਂ ਦੇ ਸਾਨੂੰ ਕਮੈਂਟ ਆਏ ਕਿ ਇਹਨੂੰ ਪਰੇ ਕਰੋ ਧੁੰਦ ਨੂੰ, ਕਿਵੇਂ ਨਾ ਕਿਵੇਂ ਸਾਨੂੰ ਸੂਰਜ ਦੇ ਦਰਸ਼ਨ ਕਰਾਓ, ਤੇ ਕੰਮ ਔਖਾ ਹੋਇਆ ਪਿਆ ਹੈਗਾ।
ਹੂੰ ਬਾਈ ਕਿਉਂਕਿ ਹਰ ਸਾਲ ਜਦੋਂ ਮੌਸਮ ਬਦਲਦਾ ਹੈ, ਹਰ ਸਾਲ ਮੌਸਮ ਬਦਲਦਾ ਤਾਂ ਆਪਾਂ ਇੱਕੋ ਗੱਲ ਕਹਿੰਦੇ ਕਿ ਇਸ ਵਾਰ ਤਾਂ ਗਰਮੀ ਨੇ ਕੜਾਕੇ ਕੱਢ ਦਿੱਤੇ, ਇਸ ਵਾਰ ਤਾਂ ਠੰਡ ਨੇ ਕੜਾਕੇ ਕੱਢ ਦਿੱਤੇ।
ਸੋ
ਤੁਸੀਂ ਅੰਤਰ ਮਹਿਸੂਸ ਕੀਤਾ ਇਸ ਵਾਰ ਦੀ ਠੰਡ ਨੇ ਕਿ ਵਾਕਈ ਹੀ ਕੜਾਕੇ ਕੱਢੇ ਨੇ? ਜਿਵੇਂ ਇਸ ਵਾਰ ਸਾਨੂੰ ਨਜ਼ਰ ਵੀ ਆਉਂਦਾ ਹੈ, ਧੁੰਦ ਤਾਂ ਬਹੁਤ ਜ਼ਿਆਦਾ ਰਹੀ ਹੈ, ਪੂਰਾ ਜਨਵਰੀ ਦਾ ਮਹੀਨਾ ਵੀ ਪੂਰੀ ਧੁੰਦ ਰਹੀ ਹੈ ਕਿਉਂਕਿ ਮੀਂਹ ਨਹੀਂ ਪਿਆ ਔਰ ਧੁੰਦ ਦੀ ਉਹ ਚਾਦਰ ਜਿਹੜੀ ਆ ਉਹ ਨਹੀਂ ਨਿਕਲੀ।
ਇਹਦੇ ਵਿੱਚ ਦੋ ਤਿੰਨ ਗੱਲਾਂ ਨੇ ਇਸ ਗੱਲ ਦਾ ਜੇ ਜਵਾਬ ਦੇਣਾ ਹੋਵੇ। ਪਹਿਲੀ ਗੱਲ ਤਾਂ ਇਹ ਆ ਕਿ ਜਿਹੜੇ ਪੰਜਾਬ ਦੇ ਜਾਏ ਨੇ ਉਹ 6 ਰੁੱਤਾਂ ਦਾ ਆਨੰਦ ਮਾਣਦੇ ਨੇ, ਤਾਂ ਆਪਾਂ ਕਿਸੇ ਵੀ ਇੱਕ ਰੁੱਤ ਤੋਂ 2-2.5 ਮਹੀਨਿਆਂ ਬਾਅਦ ਅੱਕ ਜਾਂਦੇ ਹਾਂ।
ਹੂੰ ਹੂੰ
ਇੱਕ ਤਾਂ ਇਹ ਵੱਡਾ ਫੈਕਟਰ ਹੈਗਾ।
ਹਾਂ ਹਾਂ
ਵਰਲਡ ਦੇ ਕਈ ਇਲਾਕੇ ਇਹੋ ਜਿਹੇ ਵੀ ਨੇ ਜਿੱਥੇ 12-12 ਮਹੀਨੇ ਇੱਕੋ ਜਿਹੀ ਰੁੱਤ ਰਹਿੰਦੀ ਆ, ਸੋ ਉਹਨਾਂ ਨੂੰ ਰੁੱਤਾਂ ਨਾਲ ਬਹੁਤਾ ਕੋਈ ਲੈਣ ਦੇਣ ਹੁੰਦਾ ਨਹੀਂਗਾ।
ਹੂੰ
ਤੇ ਦੂਜੀ ਗੱਲ ਇਹ ਆ ਕਿ ਠੀਕ ਹੈ ਕਿ ਧੁੰਦ ਲਗਾਤਾਰ ਪਈ ਆ, ਜਿਹੜਾ 30 ਦਿਨਾਂ ਤੋਂ ਜ਼ਿਆਦਾ ਦਿਨ ਪਈ ਆ, ਜਿਹੜੀ ਜ਼ਮੀਨ ਆ ਉਹ ਠਰਦੀ ਰਹੀ, ਇਸ ਕਰਕੇ ਦਿਨ ਤੇ ਰਾਤ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਰਿਹਾ।
ਹੂੰ ਹੂੰ ਹੂੰ
ਪਰ ਜਿਹੜਾ ਰਾਤਾਂ ਦਾ ਤਾਪਮਾਨ ਆ ਆਉਂਦੇ ਦਿਨਾਂ ਦੇ ਵਿੱਚ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ ਕਿ 7 ਨੂੰ ਜਾਂ 8 ਫਰਵਰੀ ਨੂੰ ਉਹ 0 ਡਿਗਰੀ ਸੈਲਸੀਅਸ ਜਾਂ 0 ਤੋਂ ਥੱਲੇ ਹਜੇ ਵੀ ਜਾ ਸਕਦਾ ਗਾ।
ਹੂੰ ਅੱਛਾ,
ਕੋਹਰਾ ਪੈਣ ਦੇ ਚਾਂਸਸ ਬਣਨਗੇ। ਜਿਹੜੀ ਚਿੱਟੀ ਚਾਦਰ ਵਿਛ ਜਾਂਦੀ ਹੈ ਜ਼ਮੀਨ ਦੇ ਉੱਪਰ ਕੋਰੇ ਦੀ, ਉਹ 7 ਤਰੀਕ ਨੂੰ ਜਾਂ 8 ਤਰੀਕ ਨੂੰ ਮਾਝੇ 'ਚ, ਦੁਆਬੇ 'ਚ ਜਾਂ ਪੁਆਧ ਦੇ ਵਿੱਚ ਕਿਤੇ ਵੀ ਵੇਖਣ ਨੂੰ ਮਿਲ ਸਕਦਾ। ਪਰ ਜਦੋਂ
ਮਤਲਬ ਧੁੰਦ ਤੋਂ ਮਤਲਬ ਅਜੇ ਨਿਜਾਤ ਨਹੀਂ ਮਿਲੀ, ਧੁੰਦ ਦੁਬਾਰਾ ਫੇਰ ਪੈ ਸਕਦੀ ਹੈ।
ਮੈਂ ਇਹ ਵੀ ਗੱਲ ਤੁਹਾਡੀ ਕਲੀਅਰ ਕਰਦਾ ਕਿ ਕੋਰੇ ਤੇ ਧੁੰਦ ਦੇ ਵਿੱਚ ਫਰਕ ਆ।
ਹੂੰ
ਧੁੰਦ ਹੈਗੀ ਆ ਜਦੋਂ ਵਾਟਰ ਵੇਪਰਸ ਨੇ, ਜਲ ਵਾਸ਼ਪ ਕਣ ਨੇ, ਉਹ ਜ਼ਮੀਨ ਤੋਂ ਉੱਪਰ ਹਵਾ ਦੇ ਵਿੱਚ ਲਟਕ ਜਾਂਦੇ ਨੇਗੇ, ਵਿਜ਼ੀਬਿਲਟੀ ਨੂੰ ਘਟਾ ਦਿੰਦੇ ਨੇਗੇ।
ਜੀ ਜੀ ਹੂੰ
ਜਦੋਂ ਕੋਰਾ ਪੈਣਾਗਾ, ਉਹੀ ਹਵਾ ਵਿਚਲਾ ਮੋਇਸਚਰ ਆ ਜਿਹੜਾ ਉਹ ਬਿਲਕੁਲ ਅਰਥ ਸਰਫੇਸ ਦੇ ਉੱਪਰ ਜਿਹੜਾ ਘਾਹ ਫੂਸ ਪਿਆ ਹੁੰਦਾ ਜਾਂ ਫਸਲਾਂ ਪਈਆਂ ਹੁੰਦੀਆਂ ਨੇ, ਉਹਨਾਂ ਦੇ ਉੱਪਰ ਬਰਫ਼ ਦੇ ਵਾਂਗ ਜੰਮ ਜਾਂਦਾ, ਪਰ ਬਰਫ਼ ਨਹੀਂ ਹੁੰਦੀ, ਕਿਉਂਕਿ ਬਰਫ਼ ਫਲੇਕਸ ਦੇ ਵਿੱਚ ਇਸ ਤਰ੍ਹਾਂ ਡਿੱਗਦੀ ਆ, ਉਹ ਡਿੱਗਦਾ ਨਹੀਂ ਹੈਗਾ।
ਜੀ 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 ਹੂੰ ਹੂੰ ਹੂੰ
ਉਹ ਅਰਥ ਸਰਫੇਸ ਦਾ ਟੈਂਪਰੇਚਰ ਮਾਈਨਸ ਦੇ ਵਿੱਚ ਚਲਿਆ ਜਾਂਦਾ ਤਾਂ ਨੇੜੇ ਦੀ ਹਵਾ ਦਾ ਜਿਹੜਾ ਮੋਇਸਚਰ ਹੁੰਦਾਗਾ ਉਹ ਆਟੋਮੈਟਿਕਲੀ ਪੱਤਿਆਂ ਦੇ ਨਾਲ ਲੱਗ ਕੇ, ਘਾਹ ਫੂਸ ਦੇ ਨਾਲ ਲੱਗ ਕੇ ਬਰਫ਼ ਦਾ ਰੂਪ ਧਾਰਨ ਕਰ ਲੈਂਦਾ ਗਾ।
ਓਕੇ।
ਸੋ ਹਾਲ ਦੀ ਘੜੀ ਸਿਰਫ 2 ਕੁ ਦਿਨ ਵਿੱਚ ਆਏ ਸੀ ਜਦੋਂ ਤਾਪਮਾਨ ਸੀਗਾ, ਮੇਰਾ ਖਿਆਲ ਆ ਵੀ ਜੇ ਮੈਂ ਗਲਤ ਨਾ ਹੋਵਾਂ ਤਾਂ ਨਵਾਂ ਸ਼ਹਿਰ ਜ਼ਿਲ੍ਹੇ ਦੇ ਇਲਾਕੇ ਦੇ ਵਿੱਚ ਕਿਤੇ ਮਾਈਨਸ ਦੇ ਵਿੱਚ,
ਬਲਾਚੌਰ ਦੇ ਵਿੱਚ ਸੀਗਾ, ਬਲਾਚੌਰ ਚ -0.4।
ਹਾਂ ਮਾਈਨਸ ਦੇ ਵਿੱਚ ਸੀਗਾ। ਤਾਂ ਉਹ ਆਉਂਦੇ ਦਿਨਾਂ ਦੇ ਦੌਰਾਨ ਉਹ -1 ਜਾਂ -2 ਵੀ ਜਾ ਸਕਦਾ ਗਾ ਜਿਹੋ ਜਿਹੇ ਜਾਪ ਰਿਹਾ।
ਹੂੰ ਅੱਛਾ,
ਪਰ ਫਰਕ ਇਹ ਹੋਊਗਾ ਕਿ ਉਹ ਰਾਤਾਂ ਦਾ ਜਾਊਗਾ, ਦਿਨ ਨੂੰ ਐਨ ਨਿੱਘਾ ਸੂਰਜ ਆਨੰਦ ਦਊ।
ਮਤਲਬ ਧੁੰਦ ਨਹੀਂ ਪਊਗੀ, ਕੋਹਰਾ ਜ਼ਰੂਰ ਪਊਗਾ।
ਹਾਂ, ਧੁੰਦ ਸਿਰਫ ਕੱਲ੍ਹ ਨੂੰ 5 ਨੂੰ ਪਊਗੀ ਜਾਂ ਉਸ ਤੋਂ ਬਾਅਦ ਮਾੜੀ ਮੋਟੀ ਕਿਤੇ ਗਾਹਾਂ 11 ਜਾਂ 12 ਫਰਵਰੀ ਦੇ ਨੇੜੇ ਵੇਖਣ ਨੂੰ ਮਿਲ ਸਕਦੀ ਹੈ, ਪਰ ਲਾਸਟ ਦਿਨ ਧੁੰਦ ਦਾ ਕੱਲ੍ਹ ਨੂੰ ਹੀ ਹੋ ਸਕਦਾ ਜੇ ਵੀ ਵਾਈਡ ਸਪਰੈਡ ਹੋਊ।
ਹੂੰ ਹੂੰ ਹੂੰ
ਖਾਸ ਤੌਰ ਤੇ ਮਾਲਵੇ ਦੇ ਬਹੁਤੇ ਖੇਤਰਾਂ 'ਚ ਧੁੰਦ ਹੋਊਗੀ, ਦੱਖਣੀ ਹਰਿਆਣੇ 'ਚ ਬਹੁਤੇ ਖੇਤਰਾਂ 'ਚ ਧੁੰਦ ਹੋਊਗੀ ਤੇ ਤਰਨਤਾਰਨ, ਕਪੂਰਥਲਾ, ਜਲੰਧਰ ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਧੁੰਦ ਵੇਖਣ ਨੂੰ ਮਿਲ ਸਕਦੀ ਹੈ ਕੱਲ੍ਹ ਸਵੇਰ ਨੂੰ।
ਹੂੰ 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 ਬਾਈ, ਜਿਵੇਂ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਚੰਡੀਗੜ੍ਹ ਦੇ, ਮੋਹਾਲੀ ਦੇ ਆਸ-ਪਾਸ ਦੇ ਲੋਕ ਤਾਂ ਇਸ ਵਾਰ ਵੀਡੀਓਜ਼ ਬਣਾ ਰਹੇ ਸੀ, ਸਟੋਰੀਆਂ ਪਾ ਰਹੇ ਸੀ, ਉਹ ਤਾਂ ਆਨੰਦ ਮਾਣ ਰਹੇ ਸੀਗੇ, ਪਰ ਬਹੁਤੇ ਲੋਕਾਂ ਨੇ ਸ਼ਾਇਦ ਕਲਾਈਮੇਟ ਚੇਂਜ ਦੇ ਉੱਤੇ ਗੱਲ ਹੀ ਨਹੀਂ ਕੀਤੀ ਕਿ ਇਹ ਇੱਦਾਂ ਹੋਇਆ ਕਿਉਂ, ਇਹ ਜਿਹੜੀ ਇਹ ਤਸਵੀਰ ਵੇਖਣ ਨੂੰ ਮਿਲੀ ਹੈ ਇਹਦਾ ਅਸਲ ਪਿੱਛੇ ਦਾ ਕਾਰਨ ਕੀ ਹੈ, weather ਦੇ ਵਿੱਚ ਕਿੰਨੀਆਂ ਕੁ ਚੇਂਜਸ ਆ ਗਈਆਂ। ਜੇ ਆਪਾਂ ਮੌਸਮ ਦੇ ਤਕਨੀਕ ਦੇ ਨਾਲ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕਲਾਈਮੈਟਿਕ ਚੇਂਜ ਕਿੰਨੀ ਜ਼ਿਆਦਾ ਹੋ ਰਹੀ ਹੈ, ਕੀ ਤੁਹਾਨੂੰ ਨਜ਼ਰ ਆ ਰਿਹਾ ਹੈ?
ਇਹ ਬਿਲਕੁਲ ਵਾਜਬ ਗੱਲ ਆ ਜੀ, ਕਲਾਈਮੇਟ ਚੇਂਜ ਦਾ ਇਹਦੇ ਵਿੱਚ ਰੋਲ ਹੈਗਾ, ਇਹਦੇ ਵਿੱਚ ਕੋਈ ਆਪਾਂ ਦੋ ਰਾਵਾਂ ਨਹੀਂ ਕਹਿ ਸਕਦੇ, ਪਰ ਕਲਾਈਮੇਟ ਦਾ ਜਿਹੜਾ ਰੋਲ ਆ ਉਹ ਪੂਰੇ ਵਰਲਡ ਨੂੰ ਇੰਪੈਕਟ ਕਰ ਰਿਹਾ। ਉਹਦੇ ਵਿੱਚ ਇਹ ਵਾਪਰ ਰਿਹਾ ਕਿ ਜਿੱਥੇ ਸੋਕਾ ਪੈ ਰਿਹਾ, ਸੋਕਾ ਬਹੁਤਾ ਓਵਰ ਹੀ ਪੈ ਰਿਹਾ, ਜਿੱਥੇ ਫਲੱਡ ਆ ਰਹੇ ਨੇ ਉਹ ਫਲੱਡ ਬਹੁਤੇ ਓਵਰ ਆ ਰਹੇ ਨੇ, ਜਿਵੇਂ ਪਿਛਲੇ ਸਾਲ ਤੁਸੀਂ ਹਿਮਾਚਲ 'ਚ ਵੇਖਿਆ ਹੋਣਾ ਜਾਂ ਆਪਣੇ ਪੰਜਾਬ ਦੇ ਵੀ ਕੁਝ ਇਲਾਕਿਆਂ ਦੇ ਵਿੱਚ ਆਪਾਂ ਵੇਖਿਆ ਹੈਗਾ। ਤੇ ਇਸੇ ਤਰ੍ਹਾਂ ਹੀ ਜਿਹੜੇ ਇਲਾਕੇ 'ਚ ਗੜੇਮਾਰ ਹੁੰਦੀ ਆ, ਉਹ ਗੜੇਮਾਰ ਬਹੁਤ ਓਵਰੇ ਹੋ ਰਹੀ ਆ। ਜਿਵੇਂ ਸਾਡੇ ਇੱਥੇ ਪੰਜਾਬ ਦੇ ਵਿੱਚ ਆਮ ਕਹਾਵਤ ਆ ਕਿ ਜਦੋਂ ਕਦੇ ਗੜੇ ਪੈਣ ਲੱਗਦੇ ਸੀ ਤਾਂ ਸਾਡੀਆਂ ਜਿਹੜੀਆਂ ਮਾਤਾਵਾਂ ਸੀ ਉਹ ਤਵਾ ਮੁੱਧਾ ਮਾਰ ਦਿੰਦੀਆਂ ਸੀ ਵਿਹੜੇ 'ਚ, ਤਾਂ ਉਸ ਵੇਲੇ ਗੜੇ ਰੁਕ ਜਾਂਦੇ ਸੀਗੇ। ਉਹ ਅਸਲ ਕਾਰਨ ਇਹ ਹੁੰਦਾ ਸੀ ਕਿ ਗੜਿਆਂ ਦਾ ਜਿਹੜਾ ਟਾਈਮ ਸਪੈਨ ਹੁੰਦਾ ਉਹ 2 ਮਿੰਟ 3 ਮਿੰਟ ਇੰਨਾ ਕੁ ਹੁੰਦਾ ਸੀ ਪਹਿਲਾਂ। ਹਾਂ, ਪਰ ਹੁਣ ਟਾਈਮ ਸਪੈਨ ਵੱਧ ਰਿਹਾ ਕਿ ਜਦੋਂ ਜਿੱਥੇ ਡਿੱਗਣ ਲੱਗ ਗਏ ਉਹ ਲਗਾਤਾਰ ਡਿੱਗਦੇ ਜਾਂਦੇ ਹੈਗੇ। ਤੇ ਜਿਹੜੀ ਗੱਲ ਚੰਡੀਗੜ੍ਹ ਮੋਹਾਲੀ ਦੀ ਆ, ਇੱਥੇ ਫਿਰ ਵੀ ਉਨੇ ਗੜੇ ਨਹੀਂ ਪਏ। ਮੇਰਾ ਖਿਆਲ ਹੈ ਜੇ ਅਸੀਂ ਗਲਤ ਨਾ ਹੋਈਏ ਤਾਂ ਫਰਵਰੀ 2018 ਦੇ ਵਿੱਚ ਮਲੇਰਕੋਟਲੇ ਤੋਂ 15 ਕਿਲੋਮੀਟਰ ਲਹਿੰਦੇ ਵੱਲ ਸੰਦੌੜ ਪਿੰਡ ਹੈ, ਉੱਥੇ ਦੋ ਪਿੰਡਾਂ ਦੇ ਵਿੱਚ ਲਗਾਤਾਰ 2.5 ਘੰਟੇ ਗੜੇ ਪਏ ਸੀ ਤੇ 1 ਫੁੱਟ ਗੜਿਆਂ ਦੀ ਲੇਅਰ ਚੜ ਗਈ ਸੀ ਤੇ ਲੋਕਾਂ ਨੂੰ ਜਦੋਂ ਕਹੀਆਂ ਦੇ ਨਾਲ ਗੜੇ ਲਾਉਣੇ ਪਏ ਸੀ ਤੇ ਗਲੀਆਂ ਦੇ ਵਿੱਚੋਂ ਟਰੈਕਟਰਾਂ ਦੇ ਮਗਰ ਕਿਰਾਏ ਪਾ ਕੇ ਬਾਹਰ ਗੜੇ ਖਿੱਚ ਕੇ ਛੱਡ ਕੇ ਆਉਣੇ ਪਏ ਸੀ ਤੇ 3 ਦਿਨ ਉਹ ਗੜੇ ਪਏ ਰਹੇ ਸੀ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਕਲਾਈਮੇਟ, ਮੈਂ ਉਹੀ ਚੀਜ਼ ਸਮਝਣਾ ਚਾਹ ਰਿਹਾ ਤੁਹਾਡੇ ਤੋਂ ਕਿ ਕਲਾਈਮੇਟ ਜਿਹੜਾ ਇਹ ਚੇਂਜ ਹੋ ਰਿਹਾ ਹੈ, ਇਸ ਦਾ ਪੰਜਾਬ ਦੇ ਉੱਤੇ ਤੁਹਾਨੂੰ ਕਿੰਨਾ ਕੁ ਅਸਰ ਨਜ਼ਰ ਆ ਰਿਹਾ ਦਿਖਦਾ ਹੋਇਆ?
ਪੰਜਾਬ ਦੇ ਉੱਪਰ ਕਾਫੀ ਜ਼ਿਆਦਾ ਅਸਰ ਪੈ ਰਿਹਾ ਜੀ ਇਸ ਚੀਜ਼ ਦਾ। ਪਹਿਲੀ ਗੱਲ ਤਾਂ ਦੇਖੋ, ਜੇ ਤੁਸੀਂ ਏਅਰ ਕੁਆਲਿਟੀ ਇੰਡੈਕਸ ਦੇਖ ਲਓ ਪਿਛਲੇ ਪੂਰੇ ਜਨਵਰੀ ਦਾ, ਤਾਂ ਏਅਰ ਕੁਆਲਿਟੀ ਇੰਡੈਕਸ ਕੋਈ ਖਾਸ ਸਹੀ ਨਹੀਂ ਸੀਗਾ। ਇਹਦਾ ਮਤਲਬ ਇੱਥੋਂ ਦੀ ਹਵਾ ਦੇ ਵਿੱਚ ਬਹੁਤ ਜਿਹੜੇ ਪੋਲੂਸ਼ਨ ਸੀ, ਉਹਦੇ ਨਾਲ ਰਿਲੇਟਡ ਚੀਜ਼ਾਂ ਸੀ, ਉਹ ਲਟਕ ਰਹੀਆਂ ਸੀਗੀਆਂ। ਤਾਂ ਨੇਚਰਲੀ ਇਹ ਸਿਸਟਮ ਇੰਨਾ ਲੇਟ ਆਇਆ, 2 ਮਹੀਨਿਆਂ ਦੇ ਪੋਲੂਸ਼ਨ ਨੂੰ ਇਹਨੇ ਵੀ ਯੂਜ਼ ਕੀਤਾ ਹੋਊਗਾ, ਤਾਂ ਉਹਨਾਂ ਚੀਜ਼ਾਂ ਨੇ ਇਹਨੂੰ ਹੋਰ ਟ੍ਰਿਗਰ ਕੀਤਾ ਹੋਊਗਾ, ਏਅਰ ਦੇ ਵਿੱਚ ਹੋਰ ਅਪਲਿਫਟਮੈਂਟ ਹੋਈ ਹੋਊਗੀ। ਤਾਂ ਜ਼ਿਆਦਾ ਉਚਾਈ ਤੋਂ ਜਦੋਂ ਸਿਸਟਮ ਡਿੱਗੂਗਾ ਤਾਂ ਉਹਦੇ ਵਿੱਚ ਗੜੇਮਾਰ ਉਨੀ ਜ਼ਿਆਦਾ ਹੋਊਗੀ, ਕਿਉਂਕਿ ਜਿੰਨਾ ਅਸੀਂ ਉੱਪਰ ਜਾਈ ਜਾਵਾਂਗੇ ਉਨੇ ਟੈਂਪਰੇਚਰ ਤਾਂ ਹਾਂ ਜਿਹੜਾ ਘਟਦਾ ਜਾਂਦਾ। ਟੈਂਪਰੇਚਰ ਦਾ ਸਿਸਟਮ ਇਹ ਹੈ ਕਿ ਇਹ ਪੁੱਠਾ ਘਟਦਾ, ਧਰਤੀ ਤੋਂ ਜਿਵੇਂ ਜਿਵੇਂ ਆਪਾਂ ਹਾਈਟ ਫੜਦੇ ਹਾਂ ਤਿਵੇਂ ਤਿਵੇਂ ਘਟਦਾ ਜਾਂਦਾ। ਤੇ ਜਿੰਨੀ ਹਾਈਟ ਤੋਂ ਪਾਣੀ ਡਿੱਗੂਗਾ, ਜਿੰਨੀ ਹਾਈਟ ਤੱਕ ਤੁਹਾਨੂੰ ਲਿਫਟ ਹੋ ਕੇ ਜਾਊਗਾ, ਤਾਂ ਉਹ ਗੜੇ ਪੈਣ ਦੇ ਚਾਂਸਸ ਜਿਹੜੇ ਉਨੀ ਜ਼ਿਆਦਾ ਵੱਧ ਜਾਂਦੇ ਨੇ। ਤੇ ਪੰਜਾਬ ਆਪਦੇ ਪੱਧਰ ਤੇ ਵੀ ਕਲਾਈਮੇਟ ਦੇ ਵਿੱਚ ਕਾਫੀ ਜ਼ਿਆਦਾ ਚੇਂਜ ਪੈਦਾ ਕਰ ਰਿਹਾ ਹੈਗਾ। ਸਿਰਫ ਆਪਾਂ ਗੜਿਆਂ ਦੀ ਜੇ ਗੱਲ ਨਾ ਕਰੀਏ ਤਾਂ ਜਦੋਂ ਮੌਨਸੂਨ ਆਉਂਦੀ ਆ ਉਹਨੂੰ ਵੀ ਪੰਜਾਬ ਸਿੱਧੇ ਤੌਰ ਤੇ ਪ੍ਰਭਾਵਿਤ ਕਰਦਾ, ਕਿਉਂਕਿ ਜਦੋਂ ਮੌਨਸੂਨ ਨੇ ਪੰਜਾਬ ਤੱਕ ਆਉਣਾ ਹੁੰਦਾਗਾ ਤਾਂ ਉਸ ਟਾਈਮ ਪੰਜਾਬ ਸੁੱਕਾ ਹੁੰਦਾ ਜਦੋਂ ਮੌਨਸੂਨ ਚੱਲਦੀ ਆ ਬੰਗਾਲ ਦੀ ਖਾੜੀ ਤੋਂ। ਪਰ ਜਦੋਂ ਮੌਨਸੂਨ ਇੱਥੇ ਪਹੁੰਚ ਰਹੀ ਹੁੰਦੀ ਆ ਉਦੋਂ 7-8 ਦਿਨ ਪਹਿਲਾਂ ਸਾਰਾ ਪੰਜਾਬ ਇੱਕ ਧਰਤੀ ਸੁੱਕੀ ਨਾ ਰਹਿ ਕੇ ਇੱਕ ਪੰਜਾਬ ਸਾਗਰ ਬਣ ਜਾਂਦਾ, ਕਿਉਂਕਿ ਸਾਰੇ ਝੋਨੇ ਦੇ ਫੀਲਡ ਖੜੇ ਹੁੰਦੇ ਨੇ। ਤਾਂ ਮੌਨਸੂਨ ਆਉਂਦੀ ਆਉਂਦੀ ਕਨਫਿਊਜ਼ ਹੋ ਜਾਂਦੀ ਹੈ ਕਿ ਮੈਂ ਪੰਜਾਬ ਵੜਾਂ ਕਿ ਮੈਂ ਹਿਮਾਚਲ ਜਾਵਾਂ। ਤਾਂ ਮੌਨਸੂਨ ਕਈ ਵਾਰੀ ਸਿੱਧਾ ਹਿਮਾਚਲ ਟੱਕਰ ਮਾਰਦੀ ਆ, ਉੱਥੇ ਨੁਕਸਾਨ ਕਰਦੀ ਆ, ਜਾਂ ਪੰਜਾਬ ਦੇ ਹੇਠਾਂ ਦੀ ਉੱਤਰ ਕੇ ਰਾਜਸਥਾਨ ਜਾਂ ਹਿਮਾਚਲ 'ਚ ਜਾ ਕੇ ਫਲੱਡ ਲੈ ਕੇ ਆਉਂਦੀ ਹੈ।
ਪਹਿਲਾਂ ਸਾਰੇ ਆਲੇ ਦੁਆਲੇ ਦੇ ਇਲਾਕੇ ਨੇ ਜਿਹੜੇ, ਚਾਹੇ ਹਿਮਾਚਲ ਦੇ ਨੇ, ਉੱਤਰਾਖੰਡ ਦੇ ਨੇ, ਯੂਪੀ ਦੇ ਨੇਗੇ, ਰਾਜਸਥਾਨ ਦੇ ਨੇ, ਪਹਿਲਾਂ ਉਹ ਪੰਜਾਬ ਜਿੰਨਾ ਵੈਟ ਹੁੰਦੇ ਨੇ, ਜਿੰਨਾ ਪੰਜਾਬ ਦੇ ਵਿੱਚ ਪਾਣੀ ਖੜਾ ਹੁੰਦਾ ਹੈਗਾ ਝੋਨੇ ਦੇ ਖੇਤਾਂ ਦੇ ਵਿੱਚ, ਤੇ ਉਸ ਤੋਂ ਬਾਅਦ ਪੰਜਾਬ ਦੇ ਉੱਪਰ ਮੌਨਸੂਨ ਆ ਜਿਹੜੀ ਉਹ ਆਪਦਾ ਛੱਡਣਾ ਸ਼ੁਰੂ ਕਰਦੀ ਆ।
ਹੂੰ ਜੀ।
ਸੋ ਮੌਨਸੂਨ ਵਾਲੇ ਪੱਖ ਤੋਂ ਵੀ ਤੇ ਹੁਣ ਵਾਲੇ ਪੱਖ ਤੋਂ ਵੀ ਇਹ ਜਿਹੜਾ ਇੰਪੈਕਟ ਤਾਂ ਪੈ ਰਿਹਾ, ਕਲਾਈਮੇਟ ਚੇਂਜ ਹੋ ਰਿਹਾ, ਪਰ ਕਲਾਈਮੇਟ ਚੇਂਜ ਕਰਨ ਦੇ ਵਿੱਚ ਫੇਰ ਉਹੀ ਮਨੁੱਖ ਖੁਦ ਇਹਨਾਂ ਗੱਲਾਂ ਦੇ ਲਈ ਜ਼ਿੰਮੇਵਾਰ ਆ।
ਹੂੰ ਹੂੰ
ਤੇ ਇਹਦੇ ਨਾਲ ਹੀ ਮੈਂ ਇੱਕ ਹੀ ਗੱਲ ਦਾ ਇੱਥੇ ਜ਼ਿਕਰ ਕਰਦਾ ਕਿ ਐਤਕੀ ਮੀਂਹ ਲੇਟ ਸ਼ੁਰੂ ਹੋਏ ਨੇਗੇ, ਤਾਂ ਇਹ ਹੋ ਸਕਦਾ, ਹੋ ਕੀ ਸਕਦਾ, ਜਾਪ ਰਿਹਾ ਕਿ ਇਹ ਪੱਕੀਆਂ ਫਸਲਾਂ ਦੇ ਉੱਪਰ ਵੀ ਇਸੇ ਤਰ੍ਹਾਂ ਵਰਨ ਦੇ ਅਸਾਰ ਬਣ ਸਕਦੇ ਨੇ ਇਹਨਾਂ ਦੇ ਮਾਰਚ ਦੇ ਵਿੱਚ ਤੇ ਅਪ੍ਰੈਲ ਦੇ ਵਿੱਚ।
ਹੂੰ ਬਿਲਕੁਲ। ਹੂੰ
ਉਦੋਂ ਇਹ ਜਿਹੜਾ ਮਾਲਵਾ ਬੈਲਟ ਨੂੰ ਦੱਬ ਸਕਦਾ, ਦੱਖਣੀ ਹਰਿਆਣੇ ਨੂੰ ਦੱਬ ਸਕਦਾ, ਜਿਹੜਾ ਕੁਝ ਪਿਛਲੇ ਸਾਲ ਵੀ ਹੋਇਆ ਸੀ, ਤੇ ਜਿਹੜੇ ਕਿਸਾਨਾਂ ਦਾ ਹਾਲ ਦੀ ਘੜੀ ਮੇਰਾ ਖਿਆਲ ਆ ਵੀ ਮੁਆਵਜ਼ਾ ਉਹ ਉਡੀਕ ਰਹੇ ਨੇ, ਜਿਨ੍ਹਾਂ ਦੀ ਕਣਕ ਦੀਆਂ ਫਸਲਾਂ ਸੀਗੀਆਂ।
ਅੱਛਾ, ਬਿਲਕੁਲ। ਹੂੰ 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 ਕਿਉਂਕਿ ਤੁਹਾਡੀ ਤਾਂ ਫੀਲਡ ਹੈ ਇਹ ਔਰ ਤੁਸੀਂ ਪੜ੍ਹਦੇ ਵੀ ਰਹਿੰਦੇ ਹੋਵੋਗੇ ਮੌਸਮ ਵਿਭਾਗ ਦੀਆਂ ਵੀ ਤੁਸੀਂ ਰਿਪੋਰਟਸ, ਉਹਨਾਂ ਦੇ ਅਲਰਟ ਵੀ ਜਿਹੜੇ ਹੈ ਤੁਸੀਂ ਤੁਹਾਡੇ ਤੱਕ ਪਹੁੰਚਦੇ ਰਹਿੰਦੇ ਹੋਣਗੇ। IMD ਦਾ ਵੀ ਅਲਰਟ ਅੱਜ ਆਇਆ ਹੋਇਆ ਹੈ, ਤਾਂ ਉਹ ਇਹੀ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਤਾਂ ਜੋ ਹੈ ਉਹ ਨਜ਼ਰ ਆ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਹੋਵੇ ਜਾਂ ਫਿਰ ਨਾਰਥ ਦੀ ਉਹਨਾਂ ਨੇ ਪੂਰੀ ਗੱਲ ਕੀਤੀ ਹੈ ਕਿ ਨਾਰਥ ਦੇ ਵਿੱਚ ਹੀ ਪੂਰਾ ਮੀਂਹ ਨਜ਼ਰ ਆਉਂਦਾ ਹੋਇਆ ਦਿਖ ਰਿਹਾ ਹੈ।
ਅਸੀਂ ਜਿਹੜਾ ਸਿਸਟਮ ਫੋਲੋ ਕਰਦੇ ਹਾਂ, ਅਸੀਂ IMD ਨੂੰ ਵੀ ਫੋਲੋ ਕਰਦੇ ਹਾਂ, ਕਾਫੀ ਡਾਟਾ ਉਹਨਾਂ ਦੇ ਵੀ ਯੂਜ਼ ਕਰਦੇ ਆਂਗੇ, ਠੀਕ ਹੈ, ਟੈਂਪਰੇਚਰ ਦਾ, ਡੇ ਦਾ, ਨਾਈਟ ਦਾ, ਜਾਂ ਕਿੰਨਾ ਕਿੱਥੇ ਮੀਂਹ ਪਿਆ, ਜਾਂ ਉਹਨਾਂ ਦੇ ਆਉਣ ਵਾਲੇ ਫੋਰਕਾਸਟ ਕੀ ਕੀ ਨੇ।
ਹੂੰ
ਪਰ ਉਹਦੇ ਨਾਲ ਅਸੀਂ ਜਿਹੜੇ ਯੂਰਪੀਅਨ ਏਜੰਸੀਜ਼ ਨੇ ਉਹਨਾਂ ਨੂੰ ਵੀ ਯੂਜ਼ ਕਰਦੇ ਹਾਂ, ਅਮਰੀਕਨ ਏਜੰਸੀਜ਼ ਨੇ ਉਹਨਾਂ ਨੂੰ ਵੀ ਯੂਜ਼ ਕਰਦੇ ਹਾਂ, ਤੇ ਇੱਕ ਅਸੀਂ ਆਪਦਾ ਡਾਇਰੈਕਟ ਐਕਸਪੀਰੀਅੰਸ ਜੋ ਤਜਰਬਾ ਉਹਦੀ ਵੀ ਵਰਤੋਂ ਕਰਦੇ ਹਾਂ, ਤੇ ਇੱਕ ਜਿੱਥੋਂ ਤੱਕ ਸਾਨੂੰ ਵੇਖਣ ਵਾਲੇ ਦਰਸ਼ਕ ਆਪਣੀ ਰਿਪੋਰਟਿੰਗ ਕਰਦੇ ਨੇਗੇ ਕਿ ਸਾਡੇ ਕੋਲ ਕਿਹੜੀ ਹਵਾ ਚੱਲ ਰਹੀ ਆ, ਹਵਾ ਗਰਮ ਆ ਜਾਂ ਹਵਾ ਠੰਡੀ ਆ, ਉਹ ਸਾਰੀ ਚੀਜ਼ਾਂ ਮਿਲਾ ਕੇ ਅਸੀਂ ਆਪਣੀ ਫਾਈਨਲ ਜਿਹੜੀ ਲਾਈਵ ਦੇ ਵਿੱਚ ਆਪਦੇ ਵੱਲੋਂ ਪੇਸ਼ ਕਰ ਦਿੰਦੇ ਹਾਂ ਕਿ ਆਹ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਰਨ ਦੇ ਅਸਾਰ ਨੇ।
ਹੂੰ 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 ਹੂੰ
ਮੇਰਾ ਖਿਆਲ ਆ IMD ਦੇ ਜਿਹੜੇ ਅਪਡੇਟ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਉਹਨਾਂ ਨੇ ਲੌਂਗ ਰਨ ਦੇ ਵਿੱਚ ਇੱਕ ਮਾਡਲ ਪੇਸ਼ ਕੀਤਾ, ਅਪਡੇਟ ਦਿੱਤਾ, ਤਾਂ ਉਹਦੇ ਵਿੱਚ ਇਹ ਕਿਹਾ ਗਿਆ ਕਿ ਨਾਰਥ ਵੈਸਟ ਇੰਡੀਆ ਦੇ ਵਿੱਚ ਆਉਣ ਵਾਲੇ ਸ਼ਾਇਦ ਇੱਕ ਮੰਥ ਦੇ ਦੌਰਾਨ ਜਾਂ ਆਉਂਦੇ ਸੀਜ਼ਨ ਦੇ ਜਿਹੜੇ ਇਹ ਹੈਗਾ ਵਿੰਟਰ ਸੀਜ਼ਨ, ਇਹਦੇ ਵਿੱਚ ਐਵਰੇਜ ਤੋਂ ਜ਼ਿਆਦਾ ਮੀਂਹ ਪੈਣ ਦੇ ਅਸਾਰ ਬਣੇ ਹੋਏ ਨੇਗੇ, ਤੇ ਇਹ ਸਹੀ ਹੋ ਸਕਦੀ ਹੈ ਗੱਲ।
ਹੂੰ ਅੱਛਾ, ਇਹ ਸਹੀ ਲੱਗ ਰਹੀ ਕਿ ਨਹੀਂ ਲੱਗ ਰਹੀ?
ਆਉਣ ਵਾਲੇ ਜਿਹੜੇ ਕਹਿ ਸਕਦੇ ਆਪਾਂ ਵੀ ਮਹੀਨਾ ਜਾਂ
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਮਾਰਚ ਅਪ੍ਰੈਲ ਦੇ ਵਿੱਚ ਵੀ ਮੀਂਹ ਪੈ ਸਕਦਾ ਹੈ ਵਿੱਚ।
ਪੈ ਸਕਦਾ, ਹਾਂ ਪੈ ਸਕਦਾ, ਪਰ ਜਿਹੜਾ ਮੌਜੂਦਾ ਸਿਸਟਮ ਚੱਲ ਰਿਹਾ ਹੈ ਇਹ ਕੱਲ ਨੂੰ ਖਤਮ ਆ।
ਹੂੰ ਔਰ ਇਹ ਕੱਲ੍ਹ ਨੂੰ ਖਤਮ ਹੈ, ਮਤਲਬ ਅਗਲੇ ਦਿਨਾਂ ਦੇ ਵਿੱਚ ਤਾਂ ਧੁੱਪ ਨਜ਼ਰ ਆਊਗੀ ਖਿੜਦੀ ਹੋਈ।
ਧੁੱਪ ਕੱਲ ਤੋਂ ਬਾਅਦ ਧੁੱਪ ਨਜ਼ਰ ਆਊ, ਕੱਲ ਨੂੰ ਧੁੰਦ ਹੋਊਗੀ, ਕੱਲ ਨੂੰ ਪਹਾੜਾਂ ਦੇ ਲਾਗੇ ਧੁੰਦ ਨਹੀਂ ਹੋਣੀ, ਪਰ ਬਾਕੀ ਦੇ ਮੈਦਾਨੀ ਖੇਤਰਾਂ ਦੇ ਵਿੱਚ ਸੰਘਣੀ ਜ਼ਮੀਨੀ ਧੁੰਦ ਹੋਊ।
ਔਰ ਬਈ ਇੱਕ ਚੀਜ਼ ਹੋਰ ਕਿ ਮੌਸਮ ਪੂਰੇ ਤਰੀਕੇ ਨਾਲ ਕਦੋਂ ਖੁੱਲ ਜੂਗਾ, ਜਦੋਂ ਆਪਾਂ ਕਵਾਂਗੇ ਕਿ ਹਾਂ ਮੌਸਮ ਬਦਲ ਗਿਆ, ਕੋਟੀਆਂ ਲਹਿ ਜਾਣਗੀਆਂ, ਸ਼ਰਟਾਂ ਦੇ ਵਿੱਚ ਜਾਂ ਹਲਕੇ ਕੱਪੜਿਆਂ ਦੇ ਵਿੱਚ ਆਪਾਂ ਆ ਜਾਵਾਂਗੇ?
ਉਹਦੀ ਉਮੀਦ ਆਪਾਂ 20 ਫਰਵਰੀ ਤੋਂ ਬਾਅਦ ਹੀ ਕਰ ਸਕਦੇ ਹਾਂ। ਹਾਲ ਦੀ ਘੜੀ ਉਸ ਪੱਧਰ ਦੀ ਖੁੱਲਣ ਦੀ ਉਮੀਦ ਤਾਂ ਨਹੀਂ ਹੈਗੀ, ਪਰ ਵਿੱਚ ਵਿੱਚ ਦੀ ਇੱਕ ਦੋ ਦਿਨ ਇਹੋ ਜਿਹੇ ਆਉਂਦੇ ਰਹਿਣਗੇ ਕਿ ਜਦੋਂ ਐਂ ਲੱਗਿਆ ਕਰੂ ਸਿਰਫ ਦੁਪਹਿਰ ਤੇ 2-3 ਘੰਟੇ ਵੀ ਹੁਣ ਠੰਡ ਤਾਂ ਹੈ ਨਹੀਂ, ਪਰ ਜਦੋਂ ਹੀ ਸ਼ਾਮ ਹੋਇਆ ਕਰੂ ਦੁਬਾਰੇ ਫੇਰ ਹੱਥ ਪੈਰ ਜਿਹੜੇ ਉਹ ਸੁੰਨ ਹੋਣ ਲੱਗ ਜਾਇਆ ਕਰਨਗੇ, ਕਿਉਂਕਿ ਵਿੰਟਰ ਸੀਜ਼ਨ ਦੇ ਵਿੱਚ ਜਦੋਂ ਵੀ ਨੀਲੇ ਰੰਗ ਦਾ ਅੰਬਰ ਦਿਖੂਗਾ ਉਸ ਦਿਨ ਸ਼ਾਮ ਨੂੰ ਜ਼ਿਆਦਾ ਹੀਟ ਲੋਸਟ ਕਰਦੀ ਆ ਅਰਥ, ਬਹੁਤ ਜ਼ਿਆਦਾ ਹੀਟ ਓਵਰ ਲੋਸਟ ਕਰ ਦਿੰਦੀ ਆ, ਤਾਂ ਰਾਤਾਂ ਨੇ ਫੇਰ ਠਰ ਜਿਆ ਕਰਨਾ।
ਹੂੰ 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 ਯਾਨੀ ਕਿ ਮਤਲਬ ਅਜੇ ਜਿਹੜੇ ਲੋਕ ਸੋਚ ਰਹੇ ਹੋਣਗੇ 2-3 ਦਿਨ ਤੋਂ ਬਾਅਦ ਜਦੋਂ ਧੁੱਪਾਂ ਨਿਕਲਣਗੀਆਂ ਕਿ ਅਸੀਂ ਆਪਣੇ ਸਿਆਲ ਵਾਲੇ ਕੱਪੜੇ ਅੰਦਰ ਰੱਖ ਦਈਏ ਪੇਟੀਆਂ 'ਚ, ਟਰੰਕਾਂ ਦੇ ਵਿੱਚ, ਤਾਂ ਅਜੇ ਨਾ ਰੱਖੀਏ, ਥੋੜੇ ਦਿਨ ਹੋਰ ਇੰਤਜ਼ਾਰ ਕਰੇ।
ਬਿਲਕੁਲ ਵੀ ਨਹੀਂ, ਬਿਲਕੁਲ ਨਹੀਂ, ਹਾਲੇ ਘੱਟੋ ਘੱਟ 3 ਹਫ਼ਤੇ ਨਹੀਂ ਰੱਖਣ ਦੀ ਲੋੜ ਹੈਗੀ।
ਹੂੰ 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 ਔਰ ਇਸ ਦੇ ਨਾਲ ਨਾਲ ਕਿਉਂਕਿ ਜਿਵੇਂ ਤੁਸੀਂ ਹਰ ਰੋਜ਼ ਹੀ ਅਪਡੇਟ ਦਿੰਦੇ ਰਹਿੰਦੇ ਹੋ, ਤਾਂ ਇਹ ਹਵਾ ਦਾ ਇਹ ਕੀ ਰੁਖ ਚੱਲ ਰਿਹਾ? ਤੁਸੀਂ ਸ਼ਾਇਦ ਪੁੱਛਿਆ ਵੀ ਸੀਗਾ ਕਿ ਪੂਰਬ ਦੇ ਵੱਲ ਪਾਸੇ ਨੂੰ ਹਵਾ ਚੱਲ ਰਹੀ ਹੈ, ਤਾਂ ਇਸ ਵੇਲੇ ਕੀ ਹਵਾ ਦੀ ਕੀ ਕੰਡੀਸ਼ਨਸ ਨੇ ਔਰ ਕੀ ਕੋਈ ਠੰਡੀਆਂ ਹਵਾਵਾਂ ਵਗਣ ਦੇ ਵੀ ਕੋਈ ਅਸਾਰ ਹੈ?
ਇਹ ਤੁਹਾਡਾ ਬਹੁਤ ਸੋਹਣਾ ਸਵਾਲ ਆ ਗਗਨਵੀਰ। ਵੈਸੇ ਅਸੀਂ ਲੋਕਾਂ ਨੂੰ ਪੁੱਛਦੇ ਨੇ, ਤੁਸੀਂ ਸਾਨੂੰ ਪੁੱਛ ਲਿਆ।
ਕਿਉਂਕਿ ਤੁਹਾਡੇ ਕੋਲ ਸਾਰੀ ਆ ਗਈ ਹੋਊਗੀ ਰਿਪੋਰਟ, ਤੁਸੀਂ ਸਮ ਅਪ ਕਰ ਲਈ ਹੋਣੀ ਹੈ।
ਅਸੀਂ ਅਸਲ 'ਚ ਸਾਡੇ ਦਰਸ਼ਕ ਸਾਡੇ ਸੈਟਲਾਈਟ ਨੇ, ਸਾਡੇ ਹਵਾ ਮਾਪਕ ਜੰਤਰ ਨੇ, ਸਾਡੇ ਮੀਂਹ ਮਾਪਕ ਜੰਤਰ ਨੇ।
ਬਿਲਕੁਲ, ਮੈਨੂੰ ਲੱਗਦਾ ਔਰ ਪਿੰਡਾਂ 'ਚ ਬੈਠੇ ਹੋਏ ਉਹਨਾਂ ਕੋਲ ਐਗਜ਼ੈਕਟ ਪੂਰੀ ਰਿਪੋਰਟ ਹੁੰਦੀ ਹੈ ਜੀ।
100% ਉਹ ਸਾਡੇ ਨਾਲ ਵੀ ਸਹੀ ਹੁੰਦੇ ਨੇ, ਕਈ ਵਾਰੀ ਸਾਡੇ ਤੇ ਵੀ ਕਿੰਤੂ ਪਰੰਤੂ ਕਰ ਦਿੰਦੇ ਨੇ ਵੀ ਤੁਸੀਂ ਆਹ ਗੱਲ ਕਹਿਣੀ ਨਹੀਂ ਸੀਗੀ। ਹਵਾ ਦਾ ਕੀ ਰੁਖ ਹੁੰਦਾ, ਮੈਂ ਪਹਿਲਾਂ ਐਗਜ਼ਾਮਪਲ ਦੇ ਦੇਣਾ, ਬਾਅਦ ਚ ਮੈਂ ਤੁਹਾਡੀ ਗੱਲ ਦਾ ਜਵਾਬ ਦੇਣਾ ਕਿ ਕਿੰਨੀਆਂ ਕੁ ਸ਼ੀਤ ਹਵਾਵਾਂ ਚੱਲ ਸਕਦੇ, ਨਹੀਂ ਚੱਲ ਸਕਦੀਆਂ। ਅਸੀਂ ਨੇ ਜਿਹੜਾ ਪਹਿਲਾ ਸਿਸਟਮ ਲੰਘਿਆ ਜਿਹਨੇ ਸਾਰੀ ਗੜੇਮਾਰ ਕੀਤੀ ਆ, ਉਹਦੇ ਵਿੱਚ ਅਗਰ ਕੋਈ ਧਿਆਨ ਨਾਲ ਨੋਟ ਕਰੇ ਤਾਂ ਜਦੋਂ ਅਸੀਂ ਪਾਇਆ ਕਿ ਹਵਾ ਕਿੱਥੇ ਕਿੰਨੀ ਕੁ ਚੱਲ ਰਹੀ ਆ, ਤਾਂ ਮਾਲਵੇ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਉਸ ਦਿਨ ਤੇਜ਼ ਪੁਰਾ ਚੱਲ ਰਿਹਾ ਸੀਗਾ, ਈਸਟ ਵਿੰਡ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਸੀਗੀ। ਜਾਣੀ ਕਿ ਇਹ ਕਹਿ ਲਓ ਵੀ ਪਿਛਲੇ 2 ਮਹੀਨਿਆਂ ਦੇ ਵਿੱਚ ਦਰਖਤਾਂ ਤੋਂ ਓਨੇ ਪੱਤੇ ਨਹੀਂ ਝੜੇ ਜਿੰਨੇ 31 ਤੇ 1 ਤਰੀਕ ਨੂੰ ਦਰਖਤਾਂ ਤੋਂ ਪੱਤੇ ਝੜੇ ਨੇ, ਚਾਹੇ ਮੀਂਹ ਪਿਆ ਹੋਵੇ ਚਾਹੇ ਨਾ ਪਿਆ ਹੋਵੇ। ਇਹ ਇੱਕ ਤਰ੍ਹਾਂ ਦਾ ਸਾਈਨ ਸੀ ਕਿ ਪਿਛਲੇ 2 ਮਹੀਨੇ 'ਚ ਪਹਿਲੀ ਵਾਰੀ ਤੇਜ਼ ਹਵਾ ਚੱਲੀ ਹੈ, ਤੇ ਜੇ ਪੁਰੇ ਦੀ ਹਵਾ ਇੰਨੀ ਤੇਜ਼ ਚੱਲ ਰਹੀ ਆ ਉਹ ਕੁਛ ਨਾ ਕੁਛ ਕਰੂਗੀ, ਕਿਉਂਕਿ ਜਿਹੜਾ ਸਿਸਟਮ ਆ ਰਿਹਾ ਹੁੰਦਾ ਉਹ ਲਹਿੰਦੇ ਵਾਲੇ ਪੱਖੋਂ ਆ ਰਿਹਾ ਹੁੰਦਾ, ਵੈਸਟਰਨ ਸਾਈਡ ਤੋਂ, ਜ਼ਮੀਨ ਤੋਂ 3 ਕਿਲੋਮੀਟਰ 4 ਕਿਲੋਮੀਟਰ ਉੱਪਰ ਦੀਆਂ ਹਵਾਵਾਂ ਦਾ ਉਹਦੇ ਵਿੱਚ ਰੋਲ ਹੁੰਦਾ, ਤੇ ਈਸਟ ਵਾਲੀ ਸਾਈਡ ਤੋਂ ਈਸਟ ਵਿੰਡ ਆ ਰਹੀ ਆ, ਜਿੰਨੀ ਇਹ ਫਾਸਟ ਹੋ ਓਨੇ ਉਸ ਨੂੰ ਫਿਊਲ ਦਊ ਇਹ ਜਾ ਕੇ ਵੀ ਲੈ ਚੱਕ ਪਾਣੀ ਇਹਨੂੰ ਸਿੱਟ ਜਿਹੜਾ ਕੁਛ ਬਣਾ ਕੇ ਸਿੱਟਣਾ ਗਾ। ਤਾਂ ਜੇ ਮਾਲਵੇ ਦੇ ਵਿੱਚ ਹਰਿਆਣੇ ਦੇ ਵਿੱਚ ਤੇਜ਼ ਈਸਟ ਵਿੰਡ ਚੱਲ ਰਹੀ ਆ, ਉਧਰੋਂ ਵੈਸਟ ਵਾਲੀ ਸਾਈਡ ਫਿਰੋਜ਼ਪੁਰ ਤੋਂ ਗੜੇ ਪੈਣੇ ਸ਼ੁਰੂ ਹੋ ਗਏ, ਉਹ ਸਾਰੀ ਇੱਧਰਲੀ ਵਿੰਡ ਨੂੰ ਯੂਟਿਲਾਈਜ਼ ਕਰੀ ਜਾ ਰਹੀ ਆ। ਅੱਗੇ ਦੀ ਅੱਗੇ ਫਿਰੋਜ਼ਪੁਰ ਹੋਇਆ, ਮੋਗਾ ਹੋਇਆ, ਲੁਧਿਆਣਾ ਹੋਇਆ, ਫਤਿਹਗੜ੍ਹ ਸਾਹਿਬ ਹੋਇਆ, ਤਾਂ ਮੋਹਾਲੀ, ਰੋਪੜ, ਚੰਡੀਗੜ੍ਹ, ਅੰਬਾਲਾ, ਪੰਚਕੂਲਾ, ਉਹਨੇ ਉਸ ਹਵਾ ਨੂੰ ਯੂਜ਼ ਕੀਤਾ ਤੇ ਉਹ ਅੱਗੇ ਗੜੇਮਾਰ ਹੁੰਦੀ ਗਈ। ਆਹ ਜਿਹੜਾ ਸਿਸਟਮ ਚੱਲ ਰਿਹਾ 3 ਤੇ 4 ਫਰਵਰੀ ਵਾਲਾ, ਇਹਨੂੰ ਉਹ ਈਸਟ ਵਿੰਡ ਨਹੀਂ ਮਿਲੀ ਹੈਗੀ। ਇਸ ਕਰਕੇ ਇਹ ਜਿਹੜਾ ਢੀਚਕ ਢੀਚਕ ਜੀ ਕਰੀ ਜਾਂਦਾ, ਕਦੇ ਕਣੀਆਂ ਪਾਉਣ ਲੱਗ ਜਾਂਦਾ, ਕਦੇ ਹਟ ਜਾਂਦਾ। ਉੱਪਰਲੇ ਪੱਧਰ ਤੇ ਤਾਂ ਸਿਸਟਮ ਹੈਗਾ ਪਰ ਥੱਲੋਂ ਫਿਊਲ ਨਹੀਂ ਮਿਲ ਰਿਹਾ।
ਠੀਕ ਹੈ।
ਤੇ ਜਿੰਨਾ ਕੁ ਮਿਲ ਰਿਹਾ, ਮਾੜਾ ਮੋਟਾ ਮਿਲ ਰਿਹਾ, ਇਹਨੇ ਓਨਾ ਕੁ ਪਾ ਕੇ ਪਾਰ ਲੱਗ ਜਾਣਾਗਾ। ਮੇਨ ਜਿਹੜਾ ਇਹਦੇ ਵਿੱਚ ਰੋਲ ਆ, ਮੀਂਹ ਦੇ ਵਿੱਚ ਪਊਗਾ ਜਾਂ ਨਹੀਂ ਪਊਗਾ, ਉਹ ਮੇਨ ਰੋਲ ਹਵਾ ਦੀ ਆ, ਹੀਟ ਦਾ ਵੀ ਰੋਲ ਆ, ਹਿਊਮਿਡਿਟੀ ਦਾ ਵੀ ਰੋਲ ਆ, ਪਰ ਹਵਾ ਦਾ ਬਹੁਤ ਜ਼ਿਆਦਾ ਮੇਨ ਰੋਲ ਆ।
ਮੈਨੂੰ ਲੱਗਦਾ ਤੁਸੀਂ ਸਰਲ ਸ਼ਬਦਾਂ ਦੇ ਵਿੱਚ ਸਮਝਾਤਾ ਕਿ ਗੜੇ ਪੈਂਦੇ ਕਿੱਦਾਂ ਹੈ।
ਬਸ ਹਾਂ, ਬਿਲਕੁਲ ਇਹੀ ਚੀਜ਼ ਹੈ।
ਹੂੰ ਤਾਂ
ਉੱਪਰਲੇ ਪੱਧਰ ਤੇ ਜਿਹੜਾ ਠੰਡ ਹੋਣੀ ਚਾਹੀਦੀ ਆ, ਟੈਂਪਰੇਚਰ ਮਾਈਨਸ ਦੇ ਵਿੱਚ ਹੋਣਾ ਚਾਹੀਦਾ ਹੈਗਾ, ਕਿਉਂਕਿ ਜਦੋਂ ਅਸੀਂ ਜ਼ਮੀਨ ਤੋਂ 1 ਕਿਲੋਮੀਟਰ ਉੱਪਰ ਜਾਂਦੇ ਆ ਤਾਂ 6.5 ਡਿਗਰੀ ਸੈਲਸੀਅਸ ਟੈਂਪਰੇਚਰ ਘਟਦਾ, 2 ਡਿਗਰੀ ਉੱਪਰ ਜਾ ਕੇ 13 ਡਿਗਰੀ ਘਟ ਗਿਆ, ਤੇ ਮੀਂਹ ਨੇ ਘੱਟੋ ਘੱਟ 4 ਕਿਲੋਮੀਟਰ ਦੀ ਹਾਈਟ ਤੋਂ ਡਿੱਗਣਾ ਹੁੰਦਾ, ਤਾਂ ਉੱਥੇ ਜਿੰਨੀ ਠੰਡ ਹੋਊਗੀ ਤਾਂ ਉਨੀ ਜ਼ਿਆਦਾ ਗੜੇਮਾਰੀ ਹੋਣ ਦੇ ਚਾਂਸ ਜਿਹੜੇ ਉਹ ਬਣ ਜਾਂਦੇ ਨੇਗੇ।
ਹੂੰ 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 ਤਾਂ ਲਹਿੰਦੇ ਵਾਲੇ ਪਾਸੋਂ, ਫਿਰੋਜ਼ਪੁਰ ਵਾਲੇ ਪਾਸੋਂ ਅਜੇ ਵੀ ਉਹ ਵਿੰਡ ਚੱਲ ਰਹੀ ਹੈ, ਪਰ ਈਸਟ ਵਾਲੇ ਪਾਸੋਂ ਨਹੀਂ ਕੋਈ ਅਜੇ ਉਹਨਾਂ ਨੂੰ ਟਕਰਾਅ ਵਾਸਤੇ ਕੁਝ ਮਿਲ ਰਿਹਾ।
ਵਾਲੇ ਪਾਸੇ ਉਹਨੂੰ ਕੋਈ ਫਲੋ ਨਹੀਂ ਮਿਲ ਰਿਹਾ, ਉਹ ਸਿਰਫ ਲਹਿੰਦੇ ਵਾਲੇ ਪਾਸੋਂ ਫਲੋ ਹੈਗਾ ਈਸਟ ਵਾਲੇ ਪਾਸਿਓਂ, ਪਰ ਐਜ਼ ਕੰਪੇਅਰ ਜਿਹੜਾ 1 ਤਰੀਕ ਨੂੰ ਸੀਗਾ ਉਹਦੇ ਮੁਕਾਬਲੇ ਇਹ ਕਹਿ ਲਓ ਵੀ 10% ਵੀ ਨਹੀਂ ਹੈਗਾ।
ਹੂੰ ਹਾਂ ਹੂੰ ਹੂੰ ਹੂੰ
ਜਿੰਨਾ ਕੁ ਉਹਨੂੰ ਮਿਲ ਰਿਹਾ ਓਨਾ ਕੁ ਕਦੇ ਕਿਤੇ ਛਰਾਟਾ ਪੈ ਜਾਂਦਾ, ਕਦੇ ਕਿਤੇ ਛਰਾਟਾ ਪੈ ਜਾਂਦਾ, ਕਦੇ ਕਿਤੇ ਛਰਾਟਾ ਪੈ ਜਾਂਦਾ ਗਾ, ਬਸ ਇਹ ਸਿਸਟਮ ਆ।
ਹੂੰ
ਹਾਲਾਂਕਿ ਇੱਕ ਅੱਧੀ ਜਗ੍ਹਾ ਗੜੇਮਾਰ ਵੀ ਹੋ ਸਕਦੀ ਆ ਅੱਜ ਰਾਤ ਨੂੰ, ਪਰ ਬਹੁਤ ਰੇਅਰ ਹੋਊਗੀ, ਕੋਈ 2-4 ਪਿੰਡਾਂ ਦੇ ਵਿੱਚ ਕਿਸੇ ਇਦਾਂ ਹੋ ਸਕਦੀ ਆ, ਵਾਈਡ ਸਪਰੈਡ ਹੋਣ ਦੇ ਚਾਂਸ ਜਿਹੜੇ ਉਹ ਨਹੀਂ ਹੈਗੇ।
ਉਹ ਇਲਾਕਾ ਕਿਹੜਾ ਹੋ ਸਕਦਾ ਹੈ? ਕਿਹੜਾ ਇਲਾਕਾ ਹੋ ਸਕਦਾ ਹੈ?
ਉਹ ਇਲਾਕਾ ਬਿਲਕੁਲ ਪਹਾੜਾਂ ਦੇ ਲਾਗੇ ਹੋ ਸਕਦਾ, ਰੋਪੜ ਦਾ ਹੋ ਸਕਦਾ, ਮੋਹਾਲੀ ਦਾ ਹੋ ਸਕਦਾ, ਜਾਂ ਚੰਡੀਗੜ੍ਹ ਦਾ ਹੋ ਸਕਦਾ, ਜਾਂ ਅੰਬਾਲੇ ਦਾ ਹੋ ਸਕਦਾ, ਜਾਂ ਫਿਰ ਨਵਾਂਸ਼ਹਿਰ ਹੁਸ਼ਿਆਰਪੁਰ ਚੋਂ ਕੋਈ ਇਲਾਕਾ ਹੋ ਸਕਦਾ।
ਹੂੰ
ਇਹ ਜਿੰਨੇ ਜ਼ਿਲ੍ਹਿਆਂ ਦਾ ਨਾਮ ਲਿਆ ਤਾਂ ਇਹਨਾਂ ਦੇ ਵਿੱਚੋਂ ਕੋਈ ਇੱਕ ਅੱਧਾ ਦੇ ਵਿੱਚ ਕੋਈ ਇੱਕ ਦੋ ਪਿੰਡ ਹੋ ਸਕਦੇ ਨੇ, ਸਾਰੇ ਨਹੀਂ ਹੋ ਸਕਦੇ ਪਹਿਲੇ ਸਿਸਟਮ ਦੇ ਵਾਂਗ।
ਹੂੰ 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 ਥੋੜੀ ਬਹੁਤ ਨਜ਼ਰ ਆ ਸਕਦੀ ਹੈ ਉੱਥੇ।
ਹਾਂ, ਥੋੜੀ ਬਹੁਤੀ ਨਜ਼ਰ ਆ ਸਕਦੀ ਆ, ਕਿਉਂਕਿ ਉੱਪਰ ਠੰਡ ਦਾ ਸਿਸਟਮ ਤਾਂ ਹੈਗਾ। ਪਹਾੜਾਂ ਦੇ ਨੇੜੇ ਜਾ ਕੇ, ਕਿਉਂਕਿ ਅੱਗੇ ਪਹਾੜਾਂ ਦੀ ਹਾਈਟ ਆ, ਤਾਂ ਹਵਾ ਨੇ ਅੱਪਰ ਰਾਈਜ਼ ਕਰਨਾ, ਉੱਪਰ ਨੂੰ ਚੜ੍ਹਨਾ ਗਾ, ਤਾਂ ਜਦੋਂ ਉੱਪਰ ਨੂੰ ਚੜੂਗੀ ਤਾਂ ਉਹਦੇ ਵਿੱਚ ਮਾੜਾ ਮੋਟਾ ਕਿਤੇ ਵਾਪਰ ਸਕਦਾ ਗਾ।
ਹੂੰ ਹੂੰ
ਅਦਰਵਾਈਜ਼ ਸਾਰਾ ਇਹ ਜਿੰਨਾ ਬੱਦਲ ਫਿਰਦਾ ਗਾ, ਇਹਨੇ ਪਹਾੜਾਂ ਤੇ ਬਰਫ਼ਬਾਰੀ ਕਰਕੇ ਉਸ ਤੋਂ ਬਾਅਦ ਖਾਲੀ ਹਵਾਵਾਂ ਨੇ ਪਰਲੇ ਪਾਸੇ ਤਿੱਬਤ ਵਾਲੀ ਸਾਈਡ ਜਿਹੜਾ ਲੈਂਡ ਕਰ ਜਾਣਾ ਗਾ।
ਹੂੰ ਹੂੰ
ਤੇ ਜਿਹੜੇ ਠੰਡੀਆਂ ਹਵਾਵਾਂ ਦਾ ਤੁਸੀਂ ਸਵਾਲ ਪੁੱਟ ਕੀਤਾ ਸੀਗਾ, ਬਿਲਕੁਲ ਜਦੋਂ ਮੈਂ ਕੋਰਾ ਪੈਣ ਦੀ ਗੱਲ ਕਰ ਰਿਹਾ ਤਾਂ 6, 7, 8, 9 ਤਰੀਕ ਨੂੰ ਜਿਹੜੀਆਂ ਉੱਤਰ ਦੀਆਂ, ਜਿਹੜੀਆਂ ਕਸ਼ਮੀਰ ਦੀ ਵਾਦੀ ਤੋਂ ਥੱਲੇ ਨੂੰ ਹਵਾਵਾਂ ਉਤਰਨਗੀਆਂ, ਉਹ ਖਾਸ ਤੌਰ ਤੇ 7, 8 ਤੇ 9 ਨੂੰ ਦਿਨੇ ਵੀ ਤੇ ਰਾਤ ਨੂੰ ਵੀ ਜਿਹੜੀ ਸਪੀਡ ਹਵਾ ਦੀ ਬਣੀ ਰਹਿਣੀ ਆ, ਤਾਂ ਉਹਦੇ ਨਾਲ ਜਿਹੜਾ ਠਾਰੀ ਬਣੀ ਰਹੂ ਮੌਸਮ ਦੇ ਵਿੱਚ, ਖਾਸ ਤੌਰ ਤੇ ਸਵੇਰ ਨੂੰ, ਸ਼ਾਮ ਨੂੰ ਤੇ ਰਾਤ ਨੂੰ।
ਠੀਕ ਹੈ। ਹੂੰ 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 ਅੱਛਾ।
ਰਾਤਾਂ ਸਾਫ਼ ਹੋਣਗੀਆਂ, ਕਲੀਅਰ ਹੋਣਗੀਆਂ, ਤਾਰੇ ਚਮਕਦੇ ਹੋਣਗੇ ਉਹਨਾਂ ਰਾਤਾਂ ਦੇ ਦੌਰਾਨ।
ਹੂੰ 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 ਕਿਉਂਕਿ ਕਸ਼ਮੀਰ ਦਾ ਤੁਸੀਂ ਜ਼ਿਕਰ ਕੀਤਾ, ਇਸ ਵਾਰ ਕਸ਼ਮੀਰ ਦੇ ਵਿੱਚ ਵੀ ਬਹੁਤ ਲੇਟ ਸਨੋਫਾਲ ਪਈ ਹੈ, ਬਹੁਤ ਜਿਹੜਾ ਹੈ ਆਪਾਂ ਕਹੀਏ ਕਿ weather ਉੱਥੇ ਵੀ ਡਿਸਟਰਬਡ ਰਿਹਾ। ਗੁਲਮਾਰਗ, ਸੋਨਮਾਰਗ ਦੀ ਗੱਲ ਕਰ ਲਈਏ ਤਾਂ ਉੱਥੇ ਤਾਂ ਬਿਲਕੁਲ ਹੀ ਸੁੱਕਾ ਹੀ ਪਿਆ ਹੋਇਆ ਸੀਗਾ, ਔਰ ਖੇਤੀ ਉਹਨਾਂ ਦੀ ਵੀ, ਕਿਉਂਕਿ ਸੇਬ ਦੇ ਖੇਤ ਉੱਥੇ ਵਾਧੂ ਨੇ, ਉਹਨਾਂ ਦੀ ਖੇਤੀ ਉਹ ਹੈ, ਤਾਂ ਉਸ ਨੂੰ ਵੀ ਬਹੁਤ ਪ੍ਰਭਾਵਿਤ ਕੀਤਾ।
ਬਿਲਕੁਲ ਜੀ, ਕਸ਼ਮੀਰ ਲਾ ਲਓ, ਹਿਮਾਚਲ ਲਾ ਲਓ, ਉੱਤਰਾਖੰਡ ਲਾ ਲਓ, ਇਹਨਾਂ ਦੇ ਵਿੱਚ ਵੀ ਮੀਂਹ ਦੀ ਇੱਕ ਬਹੁਤ ਲੰਮੀ ਔੜ ਲੱਗ ਗਈ, ਸਨੋਫਾਲ ਦੀ ਵੀ ਬਹੁਤ ਲੰਮੀ ਔੜ ਲੱਗ ਗਈ।
ਹਿਮਾਚਲ। ਹੂੰ ਹੂੰ
ਮਤਲਬ ਕਿ ਉਹ ਤਰਸ ਗਏ ਵੀ ਕਦੋਂ ਬੱਦਲ ਬਣੂਗਾ, ਕਦੋਂ ਸਨੋ ਪਊਗੀ ਜਾਂ ਕਦੋਂ ਮੀਂਹ ਪਊਗਾ। ਨੈਚੁਰਲੀ ਉਹਨਾਂ ਦੀ ਖੇਤੀ ਉਹਦੇ ਨਾਲ ਪ੍ਰਭਾਵਿਤ ਹੋਈ ਹੋਈ ਆ, ਤੇ ਉੱਥੇ ਤਾਂ ਮੇਨ ਪਾਣੀ ਦਾ ਸੋਰਸ ਵੀ ਜਿਹੜਾ ਉੱਪਰੋਂ ਬਰਫ਼ ਡਿੱਗਦੀ ਹੈ ਜਾਂ ਉੱਪਰੋਂ ਮੀਂਹ ਡਿੱਗਦਾ, ਉਹੀ ਮੇਨ ਪਾਣੀ ਦਾ ਸੋਰਸ ਆ।
ਹੂੰ
ਸੋ ਉਸ ਪੱਖ ਤੋਂ ਵੀ ਉਹਨਾਂ ਦਾ ਅਸਰ ਜਿਹੜਾ ਵੇਖਣ ਨੂੰ ਮਿਲਿਆ। ਪਰ ਇੱਕ ਚੀਜ਼ ਦਾ ਫਰਕ ਸੀ, ਉਹ ਇਹ ਫਰਕ ਸੀ ਕਿ ਚਾਹੇ ਹਿਮਾਚਲ ਦੇ ਨੇ, ਚਾਹੇ ਕਸ਼ਮੀਰ ਦੇ ਲੋਕ ਨੇ, ਚਾਹੇ ਉੱਤਰਾਖੰਡ ਦੇ ਨੇ, ਉਹਨਾਂ ਨੇ ਪੂਰੀ ਜਨਵਰੀ ਵਧੀਆ ਧੁੱਪਾਂ ਸੇਕੀਆਂ ਨੇ ਸਵੇਰ ਤੋਂ ਸ਼ਾਮ ਤੱਕ। ਆਪਾਂ ਪੰਜਾਬ ਵਾਲੇ ਨਹੀਂ ਸੇਕੀਆਂ ਕਿਉਂਕਿ ਉੱਥੇ ਧੁੰਦ ਨਹੀਂ ਪੈਂਦੀ।
ਬਾਈ ਬਹੁਤੇ ਲੋਕ ਆਪਣੇ ਪੰਜਾਬ ਵਾਲੇ ਕਸੌਲੀ ਜਾ ਰਹੇ ਸੀਗੇ ਧੁੱਪ ਦੇਖਣ ਵਾਸਤੇ।
ਹਾਂ, ਅਸੀਂ ਵੀ ਵਾਰ-ਵਾਰ ਬੋਲਦੇ ਸੀਗੇ ਕਿ ਜਿਹੜੇ ਸੱਜਣ ਸਾਨੂੰ ਪੁੱਛ ਰਹੇ ਨੇ ਕਿ ਧੁੱਪ ਕਦੋਂ ਨਿਕਲੂ, ਧੁੱਪ ਨਾ ਕਦੋਂ ਨਿਕਲੂ, ਅਸੀਂ ਕਹਿੰਦੇ ਸੀ ਕਿ ਤੁਸੀਂ ਕੱਲ ਨੂੰ ਹੀ ਹਿਮਾਚਲ ਦੇ ਕਿਸੇ ਵੀ ਜਗ੍ਹਾ ਤੇ ਜਾ ਸਕਦੇ ਹੋ, ਉੱਥੇ ਸਵੇਰ ਤੋਂ ਸ਼ਾਮ ਤੱਕ ਸੂਰਜ ਚਮਕਦਾ।
ਹਾਂ ਹਾਂ
ਕਿਉਂਕਿ ਸਾਡੇ ਇੱਥੇ ਦਿਨ ਦਾ ਤਾਪਮਾਨ ਸੀ ਜਿਹੜਾ ਉਹ 8 ਡਿਗਰੀ 9 ਡਿਗਰੀ ਸੈਲਸੀਅਸ ਚੱਲ ਰਿਹਾ ਸੀ, 10 ਡਿਗਰੀ ਸੈਲਸੀਅਸ ਚੱਲ ਰਿਹਾ ਸੀਗਾ, ਤੇ ਸ਼ਿਮਲੇ ਦਾ ਜਾਂ ਸੁੰਦਰਨਗਰ ਦਾ ਜਾਂ ਧਰਮਸ਼ਾਲਾ ਦਾ ਉਹ 17 ਡਿਗਰੀ 18 ਡਿਗਰੀ 19 ਡਿਗਰੀ ਸੈਲਸੀਅਸ ਚੱਲਦਾ ਰਿਹਾ ਪੂਰੀ ਜਨਵਰੀ ਦੇ ਦੌਰਾਨ।
ਹਾਂ ਹੂੰ ਹੂੰ ਹੂੰ। ਔਰ ਤੁਸੀਂ ਉਹ ਤਸਵੀਰ ਵੀ ਵੇਖੀ ਹੋਣੀ ਉਹ ਵੈਸ਼ਨੋ ਦੇਵੀ ਮੰਦਿਰ ਤੋਂ, ਹਨਾ, ਨੀਚੇ ਆਪਣੇ ਸਾਰੀ ਧੁੰਦ ਛਾਈ ਹੋਈ ਸੀ, ਉੱਪਰ ਉਹਨਾਂ ਦੇ ਬਿਲਕੁਲ ਸਾਫ਼ ਸੀਗਾ।
ਬਿਲਕੁਲ ਬਿਲਕੁਲ, ਵੈਸ਼ਨੋ ਦੇਵੀ, ਨੈਣਾ ਦੇਵੀ, ਕਿਸੇ ਵੀ ਅਸਲ 'ਚ ਜਿਹੜੀ ਧੁੰਦ ਹੁੰਦੀ ਆ ਉਹ ਜ਼ਮੀਨ ਦੇ ਬਹੁਤ ਨੇੜੇ ਬਣਦੀ ਆ ਮੈਦਾਨੀ ਇਲਾਕਿਆਂ ਦੇ ਵਿੱਚ, ਕਿਉਂਕਿ ਗਰਮ ਤੇ ਠੰਡੀਆਂ ਹਵਾਵਾਂ ਦਾ ਉਹਦੇ ਵਿੱਚ ਜਿਹੜਾ ਮਿਕਸ ਅਪ ਹੋਣਾ ਹੁੰਦਾ ਉਹਨਾਂ ਸਿਸਟਮ ਨੇ।
ਹੂੰ ਹੂੰ
ਤੇ ਜਿਹੜੇ ਇਹ ਪਹਾੜੀ ਇਲਾਕੇ ਨੇ, ਮਤਲਬ 1500 ਮੀਟਰ ਦੀ ਹਾਈਟ ਤੇ ਨੇਗੇ, ਤਾਂ ਉੱਥੋਂ ਫਿਰ ਧੁੰਦ ਨੀਚੇ ਦਿਖਾਈ ਦਊਗੀ, ਉੱਪਰ ਨਹੀਂ ਦਿਖਾਈ ਦਿੰਦੀ।
ਹੂੰ ਜੀ ਹੂੰ ਹੂੰ
ਜਦੋਂ ਇੱਥੋਂ ਚੱਕੀ ਜਾਊ ਜ਼ਿਆਦਾ ਉੱਪਰ ਲਿਫਟ ਕਰ ਜੂਗੀ, ਜਦੋਂ ਆਪਣੇ ਗਰਾਊਂਡ ਫੌਗ ਨਹੀਂ ਹੁੰਦੀ, ਜ਼ਮੀਨੀ ਪੱਧਰ ਤੇ ਧੁੰਦ ਨਹੀਂ ਹੁੰਦੀ, ਪਰ ਉੱਪਰੋਂ ਸੂਰਜ ਲੁਕਿਆ ਰਹਿੰਦਾ, ਤਾਂ ਉਦੋਂ ਧੁੰਦ ਉਹਨਾਂ ਇਲਾਕਿਆਂ ਦੇ ਬਰਾਬਰ ਪਹੁੰਚ ਜਾਂਦੀ ਹੈ।
ਹੂੰ ਜੀ ਜੀ ਜੀ। ਬਾਈ ਸੁਖਚੈਨ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਤਮਾਮ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਜਿੰਨੀ ਕੁ ਸਾਨੂੰ ਇਹਦੇ ਬਾਰੇ ਨੌਲੇਜ ਸੀਗੀ ਅਸੀਂ ਉਹ ਸਵਾਲ ਤੁਹਾਡੇ ਤੱਕ ਰੱਖੇ, ਤੇ ਉਮੀਦ ਕਰਦੇ ਹਾਂ ਸਾਡੇ ਵਿਊਅਰਸ ਨੂੰ ਜ਼ਰੂਰ ਉਹ ਤਮਾਮ ਗੱਲਾਂ ਦੇ ਵਿੱਚੋਂ ਜੋ ਉਹਨਾਂ ਦੇ ਮਤਲਬ ਦੀਆਂ ਗੱਲਾਂ ਹੋਣਗੀਆਂ ਉਹ ਉਹਨਾਂ ਤੱਕ ਜ਼ਰੂਰ ਪਹੁੰਚੀਆਂ ਹੋਣਗੀਆਂ। ਧੰਨਵਾਦ ਬਾਈ ਸਾਰੀ ਜਾਣਕਾਰੀ ਦੇਣ ਲਈ।
ਸਾਡੀ ਵੀ ਮੌਸਮ ਦਾ weather ਟੀਮ ਵੱਲੋਂ ਸਮੁੱਚੀ pro punjab ਦੀ ਟੀਮ ਤੇ ਸਮੁੱਚੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਬਾਈ, ਕੁਝ ਰਹਿ ਤਾਂ ਨਹੀਂ ਗਿਆ?
ਨਹੀਂ, ਤੁਹਾਡੀ ਕੁਐਸਚਨਿੰਗ ਬਹੁਤ ਅੱਛੀ ਸੀ।
ਆਲਮੋਸਟ ਹੋ ਗਿਆ ਕਵਰ।
ਹਾਂ ਹਾਂ, ਬਾਕੀ ਜੇ ਕਦੇ ਫੇਰ ਦੇਖ ਲਾਂਗੇ ਕਦੇ।
ਮੈਂ ਜਿੰਨਾ ਹਾਂਜੀ
ਮੈਂ ਕਿਹਾ ਫੇਰ ਕਦੇ ਲੋੜ ਪਈ ਫੇਰ ਦੇਖ ਲਾਂਗੇ।
ਹਾਂ ਹਾਂ, ਜ਼ਰੂਰ ਜ਼ਰੂਰ, ਆਪਾਂ ਇਨ ਟੱਚ ਰਵਾਂਗੇ ਬਾਈ, ਹੈ ਨਾ।
ਮੈਂ ਅਕਸਰ ਸੁਣਦਾ ਰਹਿੰਦਾ, ਤੁਸੀਂ ਜਦੋਂ ਫਲੱਡ ਆਇਆ ਸੀ ਨਾ ਖਨੌਰੀ ਤੋਂ ਵੀ ਤੁਸੀਂ ਰਿਪੋਰਟਿੰਗ ਕਰ ਰਹੇ ਸੀਗੇ, ਮੈਂ ਤੁਹਾਡੀਆਂ ਸਾਰੀਆਂ ਲਾਈਵ ਰਿਪੋਰਟਿੰਗ ਦੇਖ ਰਿਹਾ ਸੀਗਾ, ਮੈਂ ਤੁਹਾਡੇ ਥਰੂ ਵੀ ਦੇਖ ਰਿਹਾ ਸੀ ਕਿ ਕਿੱਥੇ ਕੀ ਸਿਸਟਮ ਵਾਪਰ ਰਿਹਾ, ਕਿੱਥੇ ਕੀ ਵਾਪਰ ਰਿਹਾ ਹੈਗਾ।
ਹਾਂਜੀ ਹਾਂਜੀ, ਤਾਂ Right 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 right.